punjabnasal majuke bloodline ਦੀ ਗੱਲ ਚੱਲੇ ਤੇ ਤੁੰਗ ਵਾਲੀ ਪਿੰਡ ਦਾ ਜ਼ਿਕਰ ਨਾ ਹੋਵੇ, ਇਹ ਕਦੇ ਨਹੀਂ ਹੋ ਸਕਦਾ। ਜੇ ਬਾਪੂ ਜੋਰਾ ਸਿੰਘ ਤੋਂ ਬਾਅਦ ਕਿਸੇ ਦੂਜੇ ਪਰਿਵਾਰ ਨੇ ਇਸ ਲਾਈਨ ਨੂੰ ਸਾਂਭਿਆ ਤੇ ਇੱਕ ਚੰਗਾ ਨਾਮ ਇਹਦਾ ਬਣਾਇਆ, ਤਾਂ ਉਹ ਆ ਜੀ ਤੁੰਗ ਵਾਲੀ ਪਿੰਡ ਦਾ ਮਾਹਲ ਪਰਿਵਾਰ, ਬਾਈ ਭਗਤ ਹੋਰਾਂ ਦੀ family. Adam breeders stud farm, ਨਾਂ ਤੋਂ ਹੀ ਤੁਹਾਨੂੰ ਕਲੀਅਰ ਹੋ ਜਾਣਾ, ਜਿੱਥੇ ਐਡਮ ਨੇ ਜਨਮ ਲਿਆ, ਇੱਥੇ ਹੀ ਪਲਿਆ ਐਡਮ, ਇੱਥੇ ਹੀ ਵੱਡਾ ਹੋਇਆ ਤੇ ਇੱਕ ਚੰਗਾ ਮੁਕਾਮ ਹਾਸਲ ਕੀਤਾ ਘੋੜੇ ਨੇ। ਬਾਈ ਹੁਣਾਂ ਦੀਆਂ ਚਾਰ ਪੀੜ੍ਹੀਆਂ ਤਾਂ ਐਡਮ ਦੇ ਉੱਤੇ ਸਵਾਰੀ ਕਰ ਗਈਆਂ। ਸੋ ਇਹਨਾਂ ਬੰਦਿਆਂ ਦਾ ਜ਼ਿਕਰ ਕਰਨਾ ਤਾਂ ਬਣਦਾ ਹੀ ਆ। ਆ ਮਾਂ ਦੀ ਫੋਟੋ ਵੀ ਬਾਈ ਵਰਗਿਆਂ ਨੇ ਐਡਮ ਦੀ ਜਿਹੜੀ ਮਾਂ ਸੀ ਹਾਲੇ ਤੱਕ ਸਾਂਭ ਕੇ ਰੱਖੀ ਆ। ਇਸ ਲਾਈਨ ਦੇ ਵਿੱਚ ਬੜੀ ਕਾਮਯਾਬੀ ਹਾਸਲ ਕੀਤੀ ਇਹਨਾਂ ਨੇ। ਉਦੋਂ ਚਾਰ ਪੰਜ ਇਹਨਾਂ ਦੇ ਜਾਨਵਰ ਆਏ ਸੀਗੇ ਮੁਕਤਸਰ ਵਾਲੇ ਪਹਿਲੇ ਸ਼ੋਅ ਤੇ, ਜਿਨ੍ਹਾਂ ਨੇ ਪੋਜੀਸ਼ਨਾਂ ਹਾਸਲ ਕੀਤੀਆਂ ਸੀ। ਸੋ ਅੱਜ ਤੁਹਾਡੀ ਮੁਲਾਕਾਤ ਬਾਈ ਭਗਤ ਮਾਹਲ ਦੇ ਨਾਲ ਕਰਾਵਾਂਗੇ, ਉਹਦੇ ਤਜਰਬੇ ਸਾਂਝੇ ਕਰਾਂਗੇ। ਚਾਰ ਪੰਜ ਪੀੜ੍ਹੀਆਂ ਤੋਂ ਇਹਨਾਂ ਦੀ ਬਰੀਡਿੰਗ ਲਗਾਤਾਰ ਚੱਲਦੀ ਆ ਰਹੀ ਆ majuke bloodline ਨੂੰ ਲੈ ਕੇ। ਕੁੱਤੇ ਤੇ ਕਹਿ ਲਓ ਆਪਣਾ ਕੁੱਕੜ ਤੇ ਕਬੂਤਰ, ਬਾਈ ਵਰਗਿਆਂ ਨੇ ਸ਼ੌਂਕ ਬੜੇ ਵੱਖਰੇ ਜਿਹੇ ਰੱਖੇ ਆ। ਇੱਥੋਂ ਹੀ ਤਾਂ ਬਰੀਡਿੰਗ ਦਾ ਬਾਈ ਵਰਗਿਆਂ ਦਾ ਪਤਾ ਲੱਗਦਾ ਦੋਸਤੋ। ਬੜਾ ਜੀ ਲੱਗਿਆ ਬਾਈ ਦੇ ਫਾਰਮ ਤੇ ਜਾ ਕੇ। ਸੋ ਅੱਜ ਤੁਹਾਨੂੰ ਅੱਗੇ ਆਪਾਂ ਘੋੜਾ ਦਿਖਾਵਾਂਗੇ ਜਿਹੜਾ majuke bloodline ਦਾ ਇਸ ਵਕਤ ਇਹਨਾਂ ਨੇ ਸਟੱਡ ਸਰਵਿਸ ਵਾਸਤੇ ਰੱਖਿਆ ਹੋਇਆ ਘੋੜਾ। ਦੋਸਤੋ, ਵੀਡੀਓ ਦੱਬ ਕੇ ਕਰ ਦਿਓ ਸ਼ੇਅਰ, ਦੋ ਪਾਰਟ ਪਾਵਾਂਗੇ। ਆਹਾ ਦੋਸਤੋ, ਐਡਮ ਦਾ ਪੋਤਾ ਮੱਜੂ ਕੇ ਦੀ ਲਾਈਨ ਦਾ, ਇਹ ਐਡਮ ਦਾ ਪੋਤਾ, ਨਾਗ ਘੋੜੇ ਦਾ ਬੱਚਾ ਤੇ ਨਾਂ ਗਾ ਦੋਸਤੋ ਇਹਦਾ ਕਿੰਗ ਕੋਬਰਾ। ਇਸ ਨਗੀਨੇ ਨੂੰ ਇਸ ਵਕਤ ਇਹਨਾਂ ਨੇ ਆਪਦੇ ਕੋਲੇ ਸਾਂਭ ਕੇ ਰੱਖਿਆ। ਤਕਰੀਬਨ ਤੇਰਾਂ ਚੌਦਾਂ ਸਾਲ ਉਮਰ ਹੋ ਗਈ, ਪਰ ਘੋੜੇ ਦੀ ਦਿੱਖ ਦੇਖੋ ਯਾਰ, ਬਾਡੀ ਦੇਖੋ ਤੁਸੀਂ, ਹੈ ਨਾ ਪੂਰਾ ਸਾਂਭਿਆ ਪਿਆ। ਦੋ ਕੁ ਸਾਲ ਹੋ ਗਏ ਇਸ ਘੋੜੇ ਨੂੰ ਬਾਈ ਵਰਗਿਆਂ ਦੇ ਫਾਰਮ ਦੇ ਉੱਤੇ ਆਏ ਨੂੰ। ਇਹਦਾ ਪਿਓ ਵੀ ਪਹਿਲਾਂ ਬਾਈ ਵਰਗਿਆਂ ਦੇ ਕੋਲੇ ਕੁਛ ਟਾਈਮ ਨਾਗ ਘੋੜਾ ਰਹਿ ਕੇ ਗਿਆ ਦੋਸਤੋ। ਸੋ ਏਦੂ ਉੱਤੇ ਪ੍ਰਾਪਤੀ ਕੀ ਹੋ ਸਕਦੀ ਆ ਵੀ ਜਿਸ ਪਰਿਵਾਰ ਨੇ ਇੱਕੋ ਘੋੜੇ ਦੇ ਉੱਤੇ ਇੱਕੋ ਘੋੜੇ ਦੇ ਉੱਤੇ ਚਾਰ ਪੀੜ੍ਹੀਆਂ ਨੇ ਉਹਨਾਂ ਦੀਆਂ ਨੇ ਸਵਾਰੀ ਕੀਤੀ ਹੋਵੇ। ਮੈਂ ਨਹੀਂ ਕਹਿੰਦਾ ਯਾਰ ਏਦੂ ਵੱਡੀ ਉਪਲਬਧੀ ਕੋਈ ਘੋੜਿਆਂ ਵਾਲੇ ਫੀਲਡ ਦੇ ਵਿੱਚ ਹੋ ਸਕਦੀ ਆ। ਹਾਲੇ ਵੀ ਬਹੁਤ ਚੰਗੀਆਂ ਘੋੜੀਆਂ ਬਰੀਡਿੰਗ ਵਾਸਤੇ majuke bloodline ਦੀਆਂ ਬਾਈ ਵਰਗਿਆਂ ਨੇ ਸਾਂਭ ਕੇ ਰੱਖੀਆਂ ਨੇਗੀਆਂ। ਤੇ ਅੱਜ ਦੀ ਜਿਹੜੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਰਸ਼ਨ ਕਰਾਉਣੇ ਆ, ਗੱਲਬਾਤ ਕਰਨੀ ਆ, ਇਸ ਪਾਰਟ ਦੇ ਵਿੱਚ, ਪਹਿਲੇ ਪਾਰਟ ਦੇ ਵਿੱਚ ਕਿੰਗ ਕੋਬਰੇ ਬਾਰੇ ਕਰਾਂਗੇ।
ਤੇ ਅਗਲਾ ਪਾਰਟ ਇੱਕ ਹੋਰ ਤੁਹਾਡੇ ਨਾਲ ਸਾਂਝਾ ਕਰਾਂਗੇ, ਜਿਹਦੇ ਵਿੱਚ ਆਪਾਂ ਬਾਈ ਭਗਤ ਹੋਣਾ ਦੀ ਫੈਮਿਲੀ ਦੇ ਜਿਹੜੇ ਤਜਰਬੇ ਆ majuke bloodline ਨੂੰ ਲੈ ਕੇ, ਉਹ ਸਾਂਝੇ ਕਰਾਂਗੇ। ਸੋ ਆਹ ਬਾਈ ਵਰਗਿਆਂ ਦੇ ਘਰੇ ਇਸੇ ਕੋਬਰੇ ਦਾ ਇੱਕ ਵਛੇਰਾ ਦੋਸਤੋ ਤਿਆਰ ਹੋ ਰਿਹਾ ਹੈਗਾ। ਤਕਰੀਬਨ ਚੌਦਾਂ ਕੁ ਮਹੀਨੇ ਉਮਰ ਹੋਈ ਆ ਬੱਚੇ ਦੀ ਤੇ ਕੱਦ ਆ ਜਿਹੜਾ ਉਹ ਵਛੇਰਾ ਇਕਾਹਠ ਇੰਚ ਦੇ ਲਗਭਗ ਕਰ ਗਿਆ। ਉਸ ਵਛੇਰੇ ਨੂੰ ਵੇਚਣ ਦਾ ਬਾਈ ਵਰਗਿਆਂ ਦਾ ਇਰਾਦਾ ਹੈਗਾ, ਜੇ ਕੋਈ ਚੰਗਾ ਬਾਇਰ ਖਰੀਦਣਾ ਚਾਹੁੰਦਾ ਹੋਇਆ ਤਾਂ ਉਹਨੂੰ ਸੇਲ ਵੀ ਕਰ ਦੇਣਗੇ। ਬੱਚਾ ਬਹੁਤ ਚੰਗਾ ਤਿਆਰ ਹੋ ਰਿਹਾ ਆ। ਖੜਨੀ ਕਰਨੀ ਇਹਦੀ ਦਿੱਖ ਦੇਖੋ, ਆਪਦੇ ਪਿਓ ਵਰਗੀ ਆ ਸਾਰੀ, ਤੋਰਾ ਤੂਰਾ ਚਾਲ ਢਾਲ ਰੜਕ ਮੜਕ ਉਹੀ ਆ। ਬਹੁਤ ਚੰਗਾ ਵਛੇਰਾ ਤਿਆਰ ਹੋਇਆ। ਇਸ ਵਛੇਰੇ ਦੀ ਮਾਂ ਵੀ ਬਾਈ ਵਰਗਿਆਂ ਦੇ ਘਰ ਹੀ ਆ। ਕੱਲਾ ਇਹੀ ਰਿਜ਼ਲਟ ਨਹੀਂ, ਅੱਗੇ ਤੁਹਾਨੂੰ ਹੋਰ ਰਿਜ਼ਲਟ ਵੀ ਦਿਖਾਉਣੇ ਆਂਗੇ ਤੇ ਬਾਈ ਭਗਤ ਤੋਂ ਪੁੱਛਾਂਗੇ ਵੀ ਕੋਬਰੇ ਦੀ ਜਿਹੜੀ ਸਟੱਡ ਸਰਵਿਸ ਦੀ ਫੀਸ ਆ ਕਿੰਨੀ ਰੱਖੀ ਵੀ ਆ। ਬਾ ਕਮਾਲ ਬੱਚੇ ਕੋਬਰੇ ਨੇ ਪੈਦਾ ਕੀਤੇ ਆ ਦੋਸਤੋ ਤੇ ਬਹੁਤ ਚੰਗੇ ਰਿਜ਼ਲਟ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਬੱਚੇ ਸ਼ੋਆਂ ਦੇ ਵਿੱਚ ਮਿਲਣਗੇ। ਆਜੋ ਫਿਰ ਕਰੀਏ ਗੱਲਬਾਤ ਬਾਈ ਨਾਲ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਆ ਸਾਰੇ ਭਰਾਵਾਂ ਦਾ ਜਿੰਨੇ ਵੀ penduzimidaar ਫੇਸਬੁੱਕ ਪੇਜ ਜਾਂ YouTube channel ਦੇ ਜ਼ਰੀਏ ਇਸ ਵੀਡੀਓ ਨੂੰ ਦੇਖ ਰਹੇ ਹੋ। ਸੋ ਦੋਸਤੋ, ਅੱਜ ਵਾਲੀ ਜਿਹੜੀ ਵੀਡੀਓ ਆ ਨਾ, ਸਾਰੇ ਘੋੜਿਆਂ ਵਾਲੇ ਭਰਾਵਾਂ ਵਾਸਤੇ ਬੜੀ ਖਾਸ ਤੇ ਦਿਲਚਸਪ ਹੋਣ ਲੱਗੀ ਆ। ਅੱਜ ਆਪਾਂ ਉਸ ਸ਼ਖਸੀਅਤ ਦੇ ਨਾਲ ਬੈਠੇ ਆਂਗੇ ਜਿਹੜੇ ਜਿਨ੍ਹਾਂ ਦੀਆਂ ਕਹਿ ਲਓ ਵੀ ਪਿਛਲੀਆਂ ਚਾਰ ਪੰਜ ਪੀੜ੍ਹੀਆਂ ਹੋ ਗਈਆਂ ਬਰੀਡਿੰਗ ਕਰਦਿਆਂ ਨੂੰ ਤੇ ਇੱਕ ਚੰਗਾ ਨਾਮ ਖੱਟਦਿਆਂ ਨੂੰ। ਸੋ ਐਡਮ ਬਰੀਡਰਜ਼ ਸਟੱਡ ਫਾਰਮ ਦੇ ਉੱਤੇ ਅੱਜ ਆਪਾਂ ਬੈਠੇ ਆਂ, ਪਿੰਡ ਤੁੰਗ ਵਾਲੀ, ਬਠਿੰਡਾ ਜ਼ਿਲ੍ਹੇ ਦਾ ਪਿੰਡ ਆ ਦੋਸਤੋ। ਅੱਜ ਆਪਾਂ ਵੀਡੀਓ ਦੇ ਵਿੱਚ ਗੱਲਬਾਤ ਬਾਈ ਭਗਤ ਸਿੰਘ ਮਾਲ ਜੀ ਦੇ ਨਾਲ ਕਰਾਂਗੇ। ਤਕਰੀਬਨ ਸਾਰੇ ਘੋੜਿਆਂ ਵਾਲੇ ਭਰਾ ਇਹਨਾਂ ਤੋਂ ਚੰਗੀ ਤਰ੍ਹਾਂ ਵਾਕਫ ਨੇ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਖੁੱਲੀਆਂ ਗੱਲਾਂ ਬਾਤਾਂ ਇਸ majuke bloodline ਨੂੰ ਲੈ ਕੇ, punjabnasal ਨੂੰ ਲੈ ਕੇ ਕਰਾਂਗੇ, ਕਿਉਂਕਿ ਬਹੁਤੇ ਭਰਾ ਇਸ ਲਾਈਨ ਦੇ ਫੈਨ ਨੇ ਤੇ ਇਸ ਲਾਈਨ ਨੂੰ ਪੰਜਾਬ ਦੀ ਲਾਈਨ ਵਜੋਂ ਨਵਾਜਿਆ ਗਿਆ। ਸੋ ਅੱਜ ਦੀ ਵੀਡੀਓ ਦੇ ਵਿੱਚ ਜਿਹੜਾ ਇਸ ਐਡਮਜ਼ ਬਰੀਡਰ ਸਟੱਡ ਫਾਰਮ ਦੇ ਉੱਤੇ ਘੋੜਾ ਗਾ ਕਿੰਗ ਕੋਬਰਾ, ਉਹਦਾ ਤੁਹਾਨੂੰ ਆਪਾਂ ਗੱਲਬਾਤ ਸਾਰੀ ਦੱਸਾਂਗੇ, ਉਹਦੀ ਸਟੱਡ ਸਰਵਿਸ ਬਾਰੇ। ਤੇ ਘੋੜਾ ਖੂਬਸੂਰਤ ਬਰੀਕੀਆਂ ਦੇ ਵਿੱਚ ਇੰਨਾ ਜ਼ਿਆਦਾ ਆ ਨਾ ਵੀ ਮੈਂ ਕਹਿਣਾ ਵੀ ਚਾਰ ਘੜੀ ਬੰਦਾ ਖੜ ਕੇ ਉਹਨੂੰ ਦੇਖੀ ਜਾਵੇ, ਕਿਉਂਕਿ ਜਦੋਂ ਅਸੀਂ ਉਹਦੀ ਵੀਡੀਓ ਕਰ ਰਹੇ ਸੀ ਘੋੜੇ ਨੇ ਆਪਦੇ ਆਪ ਨੂੰ ਪਰਫਾਰਮ ਬਹੁਤ ਵਧੀਆ ਕੀਤਾ। ਪੁਰਾਣੇ ਭਰਾ ਸਾਰੇ ਜਾਣਦੇ ਹੀ ਆ, ਘੋੜੇ ਨੂੰ ਕੋਈ ਖੜਾਉਣ ਕਰਨ ਦੀ ਬਹੁਤੀ ਲੋੜ ਨਹੀਂ ਪੈਂਦੀ, ਆਪਦੇ ਆਪ ਨੂੰ ਸ਼ੋਅ ਬਹੁਤ ਕਰਦਾ, ਫੋਟੋ ਮੋਡ ਦੇ ਵਿੱਚ ਹੋ ਕੇ ਖੜ ਜਾਂਦਾ। ਪਹਿਲਾਂ ਵੀ ਆਪਾਂ ਇਹਦੀਆਂ ਵੀਡੀਓ ਦੇਖੀਆਂ ਨੇ। ਸੋ ਸਾਰੀ ਗੱਲਬਾਤ ਤੁਹਾਨੂੰ ਆਪਾਂ ਕੋਬਰੇ ਦੀ ਸਟੱਡ ਸਰਵਿਸ ਬਾਰੇ, ਪਿੱਛੇ ਤੋਂ ਇਹਦੀ ਲਾਈਨ ਬਾਰੇ ਕਲੀਅਰ ਕਰਾਂਗੇ। ਤੇ ਵੀਡੀਓ ਥੋੜੀ ਜਿਹੀ ਲੰਮੀ ਹੋ ਸਕਦੀ ਆ, ਇਹਦੇ ਆਪਾਂ ਦੋ ਪਾਰਟ ਬਣਾਵਾਂਗੇ। ਇੱਕ ਦੇ ਵਿੱਚ ਤਾਂ ਆਪਾਂ ਜਿਹੜੀ ਗੱਲਬਾਤ ਆ ਪਹਿਲੇ ਪਾਰਟ ਦੇ ਵਿੱਚ ਕੋਬਰੇ ਬਾਰੇ ਕਰਾਂਗੇ ਤੇ ਇੱਕ ਅਲੱਗ ਤੋਂ ਪਾਰਟ ਆਪਾਂ ਪਾਵਾਂਗੇ ਜਿਹਦੇ ਵਿੱਚ ਪਿੱਛੇ ਤੋਂ ਆਪਾਂ ਐਡਮ ਦੇ ਜਿਹੜੇ ਜਨਮ ਤੋਂ ਲੈ ਕੇ ਸਾਰੀ ਗੱਲਬਾਤ ਅੱਗੇ ਤੋਂ ਕਿਹੜੇ ਫਾਰਮਾਂ ਦੇ ਰਾਹੀਂ ਹੁੰਦਾ, ਉਹ ਕਿੱਥੇ ਗਿਆ, ਕਿੰਨੀ ਉਮਰ ਭੋਗ ਕੇ ਗਿਆ, ਸਾਰੀ ਗੱਲਬਾਤ ਉਹਦੇ ਬਾਰੇ ਕਰਾਂਗੇ।
ਸੋ ਨਾਗ ਦੇ ਬਾਰੇ ਵੀ ਖੁੱਲੀਆਂ ਗੱਲਾਂ ਬਾਤਾਂ ਹੋਣਗੀਆਂ। ਤੇ ਬਾਈ ਵਰਗਿਆਂ ਦਾ ਪਹਿਲਾਂ ਆਪਾਂ ਕਰਦੇ ਹਾਂ ਸਵਾਗਤ। ਬਾਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਬਾਈ ਬੇਨਤੀ।
ਹੋਰ ਜੀ ਬਾਈ ਭਗਤ?
ਬਹੁਤ ਵਧੀਆ ਬਾਈ ਜੀ, ਸਵਾਗਤ ਹੈ ਬਾਈ ਤੁਹਾਡਾ ਵੀ ਸਾਡੇ ਕੋਲੇ ਆਉਣ ਤੇ ਜੀ, ਧੰਨਵਾਦ ਬਾਈ।
ਹਾਂਜੀ ਹਾਂਜੀ ਵੀਰੇ, ਪਹਿਲੀ ਗੱਲ ਤਾਂ ਬਾਈ ਸਾਨੂੰ ਬੜਾ ਅੱਜ ਮਾਣ ਮਹਿਸੂਸ ਹੋ ਰਿਹਾ ਤੁਹਾਡੇ ਫਾਰਮ ਦੇ ਉੱਤੇ ਆ ਕੇ, ਕਿਉਂਕਿ ਤੁਸੀਂ ਆਪਦੇ ਏਰੀਏ ਦਾ ਪਿੱਛੇ ਤੋਂ ਜੇ ਲਾਈਏ ਵੀ ਤੁਹਾਡੇ ਖਾਨਦਾਨ ਦੇ ਵਿੱਚ ਹੀ ਬਾਈ ਘੋੜਿਆਂ ਦੀ ਤੁਹਾਨੂੰ ਗੁੜਤੀ ਦੇ ਵਿੱਚ ਹੀ ਮਿਲਿਆ ਹਨਾ, ਜਿਹੜਾ ਇਹਨਾਂ ਨੂੰ ਸਾਂਭਣ ਦੀ ਸੇਵਾ ਗਈ।
ਹਾਂਜੀ ਹਾਂਜੀ ਬਾਈ ਜੀ।
ਤੇ ਪਹਿਲਾਂ ਆਪਾਂ ਗੱਲਬਾਤ ਅੱਗੇ ਸ਼ੁਰੂ ਕਰਨ ਤੋਂ ਪਹਿਲਾਂ ਭਰਾਵਾਂ ਬਾਰੇ ਦੱਸ ਦਈਏ। ਇੱਧਰਲੇ ਪਾਸੇ ਬਾਈ ਗੋਪੀ ਵਰਗੇ ਬੈਠੇ ਆ, ਸਾਰਿਆਂ ਬਾਰੇ ਦੱਸ ਦਈਏ, ਡਿੱਖਾਂ ਵਾਲੇ ਬੈਠੇ ਆ ਮੁੰਡੇ ਆਪਣੇ।
ਹਾਂਜੀ ਹਾਂਜੀ ਬਾਈ ਜੀ, ਉਧਰ ਆਪਣਾ ਭਤੀਜਾ ਜੀ ਗਗਨਦੀਪ ਸਿੰਘ ਜੀ, ਇਹ ਬਾਈ ਗੋਪੀ ਆ ਗਿਆ ਜੀ, ਇਹ ਸੀਰਾ ਬਾਈ ਡਿੱਖਾਂ ਤੋਂ ਜੀ, ਇਹ ਗਾਜੀ ਜੀ, ਇਹ ਮੁੰਡੇ ਆਪਣੇ ਕੋਲੇ।
ਹਾਂਜੀ ਬਾਈ ਗੋਪੀ ਗੁਰਪ੍ਰੀਤ। ਹਾਂਜੀ ਬਾਈ। ਹਾਂਜੀ ਬਾਈ ਗਾਜੀ ਬਾਈ, ਬਾਈ ਰਾਜਦੀਪ ਦੀਪਗੜ੍ਹ ਤੋਂ, ਮੇਰੇ ਗੁਆਂਢ ਪਿੰਡ ਤੋਂ ਹੀ ਆ ਬਾਈ।
ਹਾਂਜੀ ਦੀਪਗੜ੍ਹ ਤੋਂ, ਹਾਂ ਘੋੜੀ ਲੈ ਕੇ ਆਏ ਇਹਨਾਂ ਕੋਲ ਆਈ ਹੋਈ ਆਪਣੇ ਕੋਲੇ।
ਹਾਂਜੀ ਬਾਈ, ਠੀਕ ਆ ਬਾਈ।
ਅਤੇ ਇਹ ਮੁੰਡਾ ਵੀ ਡਿੱਖਾਂ ਤੋਂ ਹੀ ਹੈ ਜੀ, ਮਣੀ ਜੀ, ਉਹ ਮੁੰਡਾ ਵੀ ਹਾਂ ਦੀਪਗੜ੍ਹ ਤੋਂ ਜੀ।
ਮਣੀ ਬਾਈ। ਹਾਂਜੀ ਬਾਈ, ਤੇ ਉਹ ਬਾਈ ਦੀਪਗੜ੍ਹ ਤੋਂ ਹੀ। ਠੀਕ ਆ ਬਾਈ।
ਹਾਂਜੀ ਹਾਂਜੀ।
ਤੇ ਬਾਈ ਥੋੜਾ ਜਿਹਾ ਪਹਿਲਾਂ ਭਗਤ ਬਾਈ ਆਪਾਂ ਨਾ ਪਿੰਡ ਦਾ ਐਡਰੈਸ ਕਲੀਅਰ ਕਰ ਦਈਏ, ਜਿਹੜਾ ਮੇਨ ਹਾਈਵੇ ਤੋਂ ਜਾਂ ਬਠਿੰਡੇ ਤੋਂ ਆਪਣਾ ਕਿੰਨਾ ਪਿੰਡ ਦੂਰ ਰਹਿ ਜਾਂਦਾ ਜੀ ਇਹ ਤੁੰਗ ਵਾਲੀ ਪਿੰਡ ਆ ਜਿਹੜਾ ਆਪਣਾ?
ਆਪਣਾ ਵੀਰੇ ਪਿੰਡ ਤੁੰਗ ਵਾਲੀ ਹੈ ਜੀ, ਇਹ ਇਹ ਬਠਿੰਡੇ ਤੋਂ ਪੰਦਰਾਂ ਕਿਲੋਮੀਟਰ ਦੂਰ ਹੈ ਜੀ।
ਹਾਂਜੀ ਬਾਈ। ਹਾਂਜੀ
ਅਤੇ ਮੇਨ ਹਾਈਵੇ ਦੇ ਉੱਤੇ ਹੈ ਜੀ ਇਹਦਾ ਆਪਣਾ ਜਿਹੜਾ ਭੁੱਚੋ, ਭੁੱਚੋ ਮੰਡੀ ਤੋਂ ਸੱਤ ਕਿਲੋਮੀਟਰ ਹੈ ਜੀ।
ਹਾਂਜੀ ਬਾਈ,
ਇੱਧਰ ਆਪਣਾ ਜੱਸੀ ਚੌਂਕ ਰਹਿ ਗਿਆ ਜੀ, ਉਹ ਤੋਂ ਵੀ ਛੇ ਕਿਲੋਮੀਟਰ ਹੈ।
ਠੀਕ ਆ ਬਾਈ।
ਅਤੇ ਕੋਟਸ਼ਮੀਰ ਨਾਲ ਰੋਡ 'ਤੇ ਹੈ, ਉਹ ਤੋਂ ਵੀ ਪੰਜ ਛੇ ਕਿਲੋਮੀਟਰ ਹੈ ਜੀ।
ਬਠਿੰਡਾ ਤਕਰੀਬਨ ਆਪਾਂ ਨੂੰ ਅੱਠ ਨੌ ਕੀ ਪੈਂਦਾ ਹੋਣਾ ਬਾਈ ਇੱਥੋਂ ਨਾ ਕਿ ਜਾਂ ਇੱਕ ਦੇ?
ਹਾਂ, ਇਹ 'ਚੋਂ ਇੱਕ ਪਾਸੇ ਦੀ ਪੰਦਰਾਂ ਪੈ ਜਾਂਦਾ ਜੀ, ਇੱਕ ਪਾਸੇ ਦੀ ਮਤਲਬ ਸੋਲਾਂ ਸਤਾਰਾਂ ਪੈ ਜਾਂਦਾ ਜੀ।
ਠੀਕ ਹੈ ਜੀ ਬਾਈ, ਓਕੇ ਜੀ ਬਾਈ।
ਹਾਂਜੀ ਹਾਂਜੀ
ਸੋ ਅੱਜ ਦੀ ਵੀਡੀਓ ਦੇ ਵਿੱਚ ਬਾਈ ਆਪਾਂ ਕੁਛ ਕੁ ਗੱਲਾਂ ਤਾਂ ਐਡਮ ਬਾਰੇ ਕਰਾਂਗੇ ਬਾਈ ਹਨਾ, ਤੇ ਕੁਛ ਜ਼ਿਆਦਾ ਆਪਾਂ ਜਿਹੜੀ ਗੱਲਬਾਤ ਦਾ ਫੋਕਸ ਰੱਖਣਾ ਬਾਈ ਕੋਬਰੇ ਦੀ ਸਟੱਡ ਸਰਵਿਸ ਬਾਰੇ ਜਾਂ ਇਹਦੇ ਰਿਜ਼ਲਟਾਂ ਬਾਰੇ ਗੱਲਬਾਤ ਕਰਾਂਗੇ।
ਹਾਂਜੀ ਹਾਂਜੀ ਬਾਈ ਜੀ। ਹਾਂਜੀ ਹਾਂਜੀ ਹਾਂਜੀ।
ਸੋ ਪਹਿਲਾਂ ਬਾਈ ਇੱਕ ਸ਼ਾਰਟ ਜਿਹਾ ਆਪਾਂ ਦੱਸ ਦਈਏ ਵੀ ਆਪਣੇ ਪਰਿਵਾਰ ਨੂੰ ਪਿੱਛੇ ਇਹਨਾਂ ਘੋੜਿਆਂ ਨੂੰ ਸਾਂਭਦੇ ਹੋਏ ਬਾਈ ਜਾਂ ਬਰੀਡਿੰਗ ਕਰਦਿਆਂ ਨੂੰ ਜਿੰਨਾ ਕੁ ਤੁਹਾਡੇ ਯਾਦ ਆ ਵੀ ਕਿੰਨਵੀਂ ਪੀੜ੍ਹੀ ਹੋ ਗਈ, ਕਿਹੜੇ ਸੰਨ ਦੇ ਵਿੱਚ ਜਿੰਨਾ ਕੁ ਤੁਸੀਂ ਇਸ ਪਾਸੇ ਆਏ ਸੀਗੇ। ਵੈਸੇ ਤਾਂ ਤੁਹਾਡਾ ਬਚਪਨ ਵੀ ਘੋੜਿਆਂ 'ਚ ਹੀ ਲੰਘਿਆ ਹੈਗਾ।
ਹਾਂ, ਅਸੀਂ ਤਾਂ ਵੀਰੇ ਸ਼ੁਰੂ ਤੋਂ ਮਤਲਬ ਘੋੜਿਆਂ 'ਚ ਹੀ ਹਾਂ, ਛੋਟੇ ਹੁੰਦੇ ਤੋਂ ਹੀ।
ਹਾਂਜੀ ਬਾਈ,
ਅਤੇ ਵੈਸੇ ਆਪਣੀ ਮਤਲਬ ਅੱਗੇ ਪੰਜਵੀਂ ਪੀੜ੍ਹੀ ਹੋ ਗਈ ਅਤੇ ਚੌਥੀ ਪੀੜ੍ਹੀ ਦੇ ਵਿੱਚ ਆਪਣੇ ਦਾਦਾ ਜੀ ਕੋਲੇ ਘੋੜੇ ਇਹ ਨਸਲ ਆ ਗਈ ਸੀਗੀ ਜੀ।
ਠੀਕ ਹੈ ਜੀ। ਹਾਂਜੀ ਬਾਈ।
ਫਿਰ ਡੈਡੀ ਜੀ ਨੇ ਜੀ, ਫਿਰ ਅਸੀਂ, ਅਤੇ ਯਾਨੀ ਕਿ ਅੱਗੇ ਆਪਣੇ ਸਾਡੇ ਬੱਚੇ ਆ ਜੀ ਅੱਗੇ, ਇੱਕ ਬੇਟਾ ਉਹ ਬਾਹਰ ਆ ਜੀ, ਇਹ ਭਤੀਜਾ ਇੱਥੇ, ਇਹਨੂੰ ਵੀ ਪੂਰਾ ਸ਼ੌਂਕ ਆ ਜੀ ਇਹਨਾਂ ਇਸੇ ਖਾਨਦਾਨ ਦੇ ਵਿੱਚ ਹੀ ਲੱਗੇ ਹੋਏ ਆ ਜੀ।
ਹਾਂਜੀ ਬਾਈ। ਹਾਂਜੀ ਬਾਈ, ਠੀਕ ਹੈ ਜੀ ਬਾਈ। ਠੀਕ ਹੈ ਬਾਈ। ਤੇ ਉਦੋਂ ਬਾਅਦ ਬਾਈ ਫਿਰ ਮਨ ਦੇ ਵਿੱਚ ਫੇਰ ਰਿਹਾ ਵੀ ਯਾਰ ਆਪਾਂ ਕੋਈ ਆਪਣੇ ਇਸ ਬਲੱਡ ਲਾਈਨ ਦਾ ਹੀ ਕੋਈ ਘੋੜਾ ਅੱਗੇ ਫੇਰ ਆਪਣੇ ਇੱਥੇ ਆਵੇ ਹਨਾ, ਦੁਬਾਰੇ ਆਪਾਂ ਜਿਹਦੀ ਸਟੱਡ ਸਰਵਿਸ ਕਰੀਏ, ਜਿਵੇਂ ਹੁਣ ਆਪਾਂ ਗੱਲ ਅੱਗੇ ਕੋਬਰੇ ਦੀ ਕਰ ਲਈਏ, ਇਹਦਾ ਸਬੱਬ ਕਿਵੇਂ ਬਣਿਆ ਬਾਈ?
ਹਾਂਜੀ ਹਾਂਜੀ। ਘੋੜਾ ਤਾਂ ਬਾਈ ਜੀ ਜਿਵੇਂ ਕੋਬਰਾ ਹੋ ਗਿਆ ਜੀ, ਅਸੀਂ ਉਸੇ ਚੋਂ ਭਾਲੀ ਜਾਂਦੇ ਸੀ ਵੀ ਉਸ ਤਰ੍ਹਾਂ ਦਾ ਮਿਲ ਜੇ ਕੋਈ।
ਹਾਂਜੀ ਬਾਈ।
ਸਾਨੂੰ ਇਹਦੇ ਵਿੱਚ ਜਿਹੜੀ ਸੀਗੀ ਕੋਬਰਾ ਜਗਰਾਉਂ ਮੰਡੀ ਦਿੰਦੇ ਸੀ ਆਏ ਸਾਲ ਜੀ, ਜਿਹੜੀ ਇਹਦੀ ਬਣਤਰ ਸੀ ਸਾਰੀ ਐਟਮ ਵਾਲੀ ਸੀ ਇਹਦੀ, ਰੰਗ ਇਹਦਾ ਨਾਗ ਵਾਲਾ ਸੀਗਾ ਜੀ, ਖੜਨੀ ਖੁੜਨੀ ਸਾਰਾ ਕੁਛ ਹੀ ਇੱਕੋ ਹੀ ਸੀਗਾ ਜੀ।
ਹਾਂਜੀ ਬਾਈ, ਠੀਕ ਹੈ ਜੀ। ਹਾਂਜੀ ਬਾਈ। ਹਾਂਜੀ ਬਾਈ।
ਫਿਰ ਬਾਈ ਲੱਖੇ ਜੌਲ ਤੋਂ ਆਪਾਂ ਘੋੜੀ ਭਰਾ ਕੇ ਲਿਆਏ ਸੀਗੇ ਜੀ।
ਹਾਂਜੀ ਬਾਈ।
ਉਦੋਂ ਆਪਣੇ ਗਏ ਸੀ ਭਤੀਜੇ ਹੋਰੀ ਘੋੜੀ ਭਰਾਉਣੀ, ਮੈਂ ਨਹੀਂ ਗਿਆ ਜੀ।
ਹਾਂਜੀ ਹਾਂਜੀ,
ਉਦੋਂ ਕਿਤੇ ਉਹਨਾਂ ਦੇ ਮੂੰਹ ਚੋਂ ਨਿਕਲੇ ਸਾਨੂੰ ਘੋੜਾ ਦੇ ਦਿਆਂਗੇ।
ਠੀਕ ਹੈ ਜੀ।
ਬਸ ਫਿਰ ਅਸੀਂ ਇੱਥੋਂ ਗੱਡੀ ਚੱਕੀ, ਪੰਜ ਛੇ ਜਾਣੇ ਗਏ ਜੀ।
ਅੱਛਾ ਜੀ।
ਚਲੋ ਉਹਨਾਂ ਨੇ ਵੀ ਸਾਡਾ ਐਵੇਂ ਕਰਕੇ ਨਹੀਂ ਮੋੜਿਆ ਜੀ।
ਹਾਂਜੀ ਬਾਈ।
ਤੇ ਹੁਣ ਘੋੜਾ ਤਿਆਰ ਤਾਂ ਬਹੁਤ ਹੌਲੀ ਹੌਲੀ ਹੋਇਆ ਜੀ, ਹੁਣ ਆ ਕੇ ਥੋੜ੍ਹਾ ਜਿਹਾ ਤਿਆਰ ਸੈੱਟ ਹੋਇਆ ਜੀ।
ਹਾਂਜੀ ਬਾਈ। ਹਾਂਜੀ ਬਾਈ।
ਹਜੇ ਵੀ ਥੋੜ੍ਹਾ ਜਿਹਾ ਹੈਗਾ, ਵੀਹ ਪਰਸੈਂਟ ਲਿੱਸਾ ਤਾਂ ਹੈ ਹੀ ਥੋੜ੍ਹਾ ਜਿਹਾ, ਪਰ ਹੁਣ ਕਿਉਂਕਿ ਇੱਕਦਮ ਘੋੜੇ ਦੀ ਲਪੇਟ ਵਾਲੀ ਹੈ ਜੀ, ਲੰਮਾ ਮੈਨੂੰ ਲੱਗਦਾ ਆਮ ਘੋੜਿਆਂ ਨਾਲੋਂ ਕਾਫੀ ਜ਼ਿਆਦਾ ਹੈ ਜੀ, ਤੇ ਉਹਦਾ ਕਰਕੇ ਭਰਨ 'ਚ ਬਹੁਤ ਟਾਈਮ ਲੱਗਿਆ ਜੀ ਇਹਨੂੰ।
ਹਾਂਜੀ ਬਾਈ। ਹਾਂਜੀ ਵੀਰੇ। ਹੂੰ ਹੂੰ। ਠੀਕ ਹੈ ਬਾਈ।
ਬਾਕੀ ਹੁਣ ਤਾਂ ਇਹਦੇ ਰਿਜ਼ਲਟ ਬਹੁਤ ਚੰਗੇ ਰਿਜ਼ਲਟ ਆ ਗਏ ਜੀ, ਤੁਹਾਨੂੰ ਫੋਟੋਆਂ ਵੀ ਦੇ ਦਾਂਗੇ ਨਾਲ ਲਾ ਦੇ ਜੀ।
ਹਾਂਜੀ ਵੀਰੇ। ਹਾਂਜੀ ਬਾਈ।
ਬਹੁਤ ਟੌਪ ਅੱਗੇ ਜਿਹੜੇ ਸ਼ੋਅ ਆਉਣਗੇ ਜੀ ਅੱਗੇ, ਐਤਕੀ ਤਾਂ ਹੋ ਸਕਦਾ ਛੋਟੇ ਹੋਣ ਜੀ, ਵੀ ਦੰਦਾਂ 'ਚ ਨਾ ਪੂਰੇ ਆਉਣ, ਪਰ ਅਗਲੇ ਸਾਲ ਪੂਰੇ ਚੰਗਾ ਮੁਕਾਬਲਾ ਲੈਣਗੇ ਜੀ ਸਾਰੇ ਸ਼ੋਆਂ ਦੇ ਵਿੱਚ ਜੀ।
ਹਾਂਜੀ ਬਾਈ। ਹਾਂਜੀ ਬਾਈ। ਠੀਕ ਹੈ ਜੀ। ਠੀਕ ਹੈ ਬਾਈ। ਇਹਦੀ ਮਾਂ ਬਾਰੇ ਥੋੜ੍ਹਾ ਜਿਹਾ ਦੱਸੋ ਜੀ ਬਾਈ ਸਾਨੂੰ, ਕੋਬਰੇ ਦੀ ਬਾਰੇ।
ਇਹਦੀ ਮਾਂ ਜੀ ਬਾਈ ਕਰਮੇ ਕੋਲ ਹੈ ਜੀ, ਹੁਣ ਤਾਂ ਅਸੀਂ ਦੁਬਾਰੇ ਪੁੱਛਿਆ ਵੀ ਨਹੀਂ ਜੀ, ਤੇ ਉਹਦੀ ਮਾਂ ਤਾਂ ਉਹ ਬਾਈ ਕੋਲ ਹੀ ਹੈ ਜੀ।
ਅੱਛਾ ਜੀ। ਹਾਂਜੀ ਬਾਈ।
ਤੇ ਜਿਹੜੀ ਇਹਦਾ ਮੰਨ ਲਓ ਪਿਓ ਇਹਦਾ ਨਾਗ ਆ ਗਿਆ ਜੀ, ਦਾਦਾ ਐਡਮ ਆ ਗਿਆ ਜੀ, ਤੇ ਪੜਦਾਦਾ ਮੱਝੂ ਵਾਲਾ ਵੱਡਾ ਘੋੜਾ ਆ ਗਿਆ ਜੀ।
ਠੀਕ ਹੈ ਜੀ। ਹਾਂਜੀ ਬਾਈ। ਠੀਕ ਹੈ ਜੀ ਬਾਈ।
ਤੇ ਖਾਨਦਾਨ ਤਾਂ ਇਹਦਾ ਮੰਨੋ ਜੀ ਸਾਰੇ ਹੀ ਵੀ ਕਿਸੇ ਪਾਸੇ ਸੂਪੇ ਜੀ, ਭਾਵੇਂ ਨਾਨੀ ਕੰਨੀ ਸੂਪੇ ਤਾਂ ਵੀ ਨਹੀਂ ਪਿੱਛੇ ਜਾਂਦਾ ਜੀ, ਸਗੋਂ ਸਾਰੇ ਹੀ ਚੰਗਾ ਜੀ।
ਹਾਂਜੀ ਬਾਈ। ਠੀਕ ਹੈ ਬਾਈ। ਹਾਂਜੀ ਬਾਈ।
ਤੇ ਬਣਤਰ ਤਾਂ ਤੁਸੀਂ ਇਹਦੀ ਸਾਰੀ ਦੇਖ ਹੀ ਲਈ ਜੀ।
ਹਾਂਜੀ ਹਾਂਜੀ ਬਾਈ।
ਤੇ ਐਡਮ ਕੰਨੀ ਦਾਦੇ ਦੇ ਸੂੰਦਾ ਤਾਂ ਵੀ ਉਹ ਦੂਸਰਾ ਜੀ।
ਹਾਂਜੀ ਬਾਈ।
ਤੇ ਬਾਕੀ ਜਿਹੜੇ ਹੁਣ ਆਪਣੇ ਜਿਹੜੇ ਇੱਕ ਤੁਸੀਂ ਬੱਚਾ ਤੁਸੀਂ ਨਾਲ ਦਿਖਾਇਆ, ਇਹ ਵੀ ਇਸੇ ਦਾ ਹੀ ਹੈ ਜੀ, ਇਹਦਾ ਵੀ ਬਾਕੀ ਰਿਜ਼ਲਟ ਇਹਦੇ ਆਸੇ ਪਾਸੇ ਹੁਣ ਆਪਣੇ ਘਰੇ ਵੀ ਆਉਣ ਵਾਲੇ ਨੇ ਹੋਰ ਵੀ ਸੂਣ ਵਾਲੀਆਂ ਦੋ ਘੋੜੀਆਂ ਜੀ, ਤੇ ਅੱਗੇ ਜਾ ਕੇ ਚੰਗੇ ਹੀ ਦਿਖਾਊਗਾ ਜੀ ਜੋ ਹੈ ਜੀ।
ਹਾਂਜੀ ਬਾਈ। ਠੀਕ ਹੈ ਬਾਈ। ਠੀਕ ਹੈ ਜੀ। ਹਾਂਜੀ। ਭਗਤ ਬਾਈ, ਇਹਦੀ ਉਮਰ ਮੰਨ ਲਓ ਕਿੰਨੀ ਹੋ ਗਈ ਹੋਣੀ ਆ ਹੁਣ?
ਬਾਕੀ ਲੋਕਾਂ ਨੇ ਇਹ ਹੋ ਗਿਆ ਬਾਈ ਜੀ ਤੇਰਾਂ ਸਾਲ ਦੇ ਉੱਪਰ ਹੋ ਗਿਆ ਜੀ।
ਅੱਛਾ ਜੀ।
ਹਾਂਜੀ, ਪਿੱਛੇ ਤੋਂ ਘੋੜੀ ਥੋੜ੍ਹੀ ਮੇਟ ਹੋਈ ਉੱਤੇ ਬਾਈ,
ਠੀਕ ਹੈ ਜੀ। ਅਤੇ ਉੱਥੇ ਬਾਈ ਲੱਖੂ ਕੋਲੇ ਤਾਂ ਬਹੁਤ ਘੋੜੀ ਥੋੜ੍ਹੀ ਮੇਟ ਹੋਈ ਹੈ।
ਲੱਕ ਹਾਂ ਲੱਗੂਗਾ, ਹਾਂ ਥੋੜ੍ਹੀ ਮੇਟ ਹੋਈ ਹੈ ਬਾਹਰ ਬੂਰ ਜਾਣ ਕਰਕੇ ਨਾ ਜੀ।
ਹਾਂਜੀ ਬਾਈ।
ਇੱਥੇ ਆ ਕੇ ਜਿੰਨੀ ਘੋੜੀ ਭਰਾਈ ਹੈ ਜੀ, ਇੱਕ ਵੀ ਨਹੀਂ ਇਹੋ ਜਿਹਾ ਰਿਜ਼ਲਟ ਆਇਆ ਜਿਹੜਾ ਕੋਈ ਮਾੜਾ ਹੋਵੇ।
ਹਾਂਜੀ। ਅੱਛਾ ਜੀ।
ਵੈਸੇ ਤਾਂ ਪਹਿਲਾਂ ਅੱਜ ਤੱਕ ਕੋਈ ਐਟਮ ਦਾ ਵੀ ਨਹੀਂ ਬੱਚਾ ਇਹੋ ਜਿਹਾ ਸੀਗਾ ਜਿਹੜਾ ਤੁਸੀਂ ਆਪਾਂ ਦੇਖਿਆ ਵੀ ਐਂ ਵੀ ਉਹ ਆਮ ਮੰਡੀ ਦੇ ਰੁਲਦਾ ਹੀ ਫਿਰਦਾ, ਤੇ ਨਾ ਹੀ ਅੱਜ ਤੱਕ ਨਾਗ ਦਾ ਦੇਖਿਆ ਕੋਈ ਵੀ ਜਿਹੜਾ ਆਪਾਂ ਕਹਿੰਦੇ ਵੀ ਟੱਟੂਆਂ 'ਚ ਵਿਕ ਗਿਆ ਜਾਂ ਹੋਰ ਵਿਕ ਗਿਆ।
ਹਾਂਜੀ। ਹਾਂਜੀ। ਠੀਕ ਹੈ ਬਾਈ।
ਘੋੜੀ ਭਾਵੇਂ ਕਹੇ ਜੀ ਕੋਈ ਆ, ਇੱਕ ਦੋ ਘੋੜੀਆਂ ਇਹ ਤੋਂ ਇੱਕ ਘੋੜੀ ਤਾਂ ਆਪਣੇ ਗੁਰੂ ਕੇ ਘੋੜੀ ਭਰਾਈ ਸੀ, ਵੀ ਆਪਾਂ ਕਹਿੰਦੇ ਵੀ ਨਾ ਕੋਈ ਬਾਹਲੀਆਂ ਨਜਾਇਜ਼ ਚੰਗੀਆਂ 'ਚ ਸੀਗੀ, ਤੇ ਉਹਦੇ ਮਗਰ ਰਿਜ਼ਲਟ ਮੈਂ ਤੁਸੀਂ ਦੇਖੋਗੇ ਜੀ, ਦੇਖਦੇ ਰਹਿ ਜਾਓਗੇ।
ਅੱਛਾ ਜੀ। ਹਾਂਜੀ ਬਾਈ। ਹਾਂਜੀ ਬਾਈ। ਠੀਕ ਹੈ ਬਾਈ।
ਇੱਕ ਦੋ ਤਿੰਨ ਘੋੜੀਆਂ ਦੀਆਂ ਭਰਾਈਆਂ ਜੀ ਆਪਣੀਆਂ ਪ੍ਰਭਾਤ ਘੋੜੇ ਦੀਆਂ ਘੋੜੀਆਂ ਜੀ, ਉਹਦੇ ਵਿੱਚੋਂ ਦੋ ਸੂਪੀਆਂ ਜੀ, ਉਹ ਵੀ ਚੰਗੇ ਰਿਜ਼ਲਟ ਲਈਆਂ ਜੀ।
ਹਾਂਜੀ ਬਾਈ। ਅੱਛਾ ਜੀ। ਠੀਕ ਹੈ ਜੀ।
ਅੱਗੇ ਦੋ ਸੂਣ ਵਾਲੀਆਂ ਕਾਲੇ ਕਾਂਟੇ ਦੀਆਂ ਜੀ, ਥੋੜ੍ਹਾ ਜਿਹਾ ਉਹਨੇ ਚਿੱਟਾਪਣ ਜ਼ਿਆਦਾ ਸੀ ਮੂੰਹ ਜਿਹਾ, ਤੇ ਮੇਰੇ ਖਿਆਲ ਵਿੱਚ ਮੱਥੇ ਫੁੱਲ ਜਾਂ ਕਲੇ ਪਟੇ ਉਹ ਬੱਚੇ ਆਉਣਗੇ ਜੀ।
ਹਾਂਜੀ ਬਾਈ। ਠੀਕ ਹੈ ਬਾਈ।
ਇੱਕ ਆ ਬਾਈ ਕਾਕੇ ਦੇ ਘਰੇ ਸੂਈ ਹੈ ਜੀ ਘੋੜੀ, ਇਹਦੇ ਮਗਰ ਬਸ਼ੇਰੀ ਹੈ, ਉਹ ਵੀ ਬਹੁਤ ਚੰਗੀ ਹੈ ਜੀ।
ਹਾਂਜੀ। ਹਾਂਜੀ ਬਾਈ।
ਵੀ ਤਕਰੀਬਨ ਸਾਡੇ ਹਜੇ ਤੱਕ ਜਿਹੜੀ ਨਿਗਾਹ 'ਚ ਆਪ ਹੱਥੀਂ ਘੋੜੀ ਭਰਾਈ ਹੈ ਜੀ, ਉਹ ਟੌਪ ਹੀ ਹੈ ਜੀ ਬੱਚਾ।
ਹਾਂਜੀ ਬਾਈ। ਠੀਕ ਹੈ ਬਾਈ।
ਹਾਂਜੀ,
ਠੀਕ ਬਾਈ ਰਾਜਦੀਪ ਬੈਠਾ ਆਪਣੇ ਨਾਲ, ਇਹਦੇ ਵਾਲੀ ਵੀ ਜਿਹੜੀ ਉਹ ਦਿਲਸ਼ਾਨ ਵਾਲੀ ਘੋੜੀ ਬਾਈ ਬਸ਼ੇਰੀ ਮੇਟ ਹੋਣ ਵਾਸਤੇ ਆਈ ਵੀ ਹੈ ਨਾ।
ਹਾਂ ਹਾਂ ਹਾਂਜੀ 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 ਉਹਦੀ ਬਾਈ ਇੱਕ ਗੁਰੀ ਦੀ ਆਈ ਹੋਈ ਹੈ ਜੀ, ਉਹ ਸ਼ੌਂਕੀ ਥੋੜ੍ਹਾ ਜਿਹਾ ਉਹ ਹੈ ਜੀ ਗੁਰਵੀਰ ਜੀ।
ਠੀਕ ਹੈ, ਠੀਕ ਹੈ ਬਾਈ। ਹਾਂਜੀ ਬਾਈ। ਗੁਰਵੀਰ ਆਪਣਾ ਵੱਡਾ ਬਾਈ ਲੋਹਰਤ ਵੱਡੀ ਵਾਲਾ ਬਾਈ।
ਹਾਂਜੀ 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 ਹਾਂਜੀ
ਵੈਸੇ ਤਾਂ ਦੇਖੋ ਫੋਰਨ ਕੰਟਰੀ ਦੇ ਵਿੱਚ ਬੈਠਾ ਬਾਈ ਨੂੰ ਵੀ ਬਹੁਤ ਸ਼ੌਂਕ ਆ ਹਨਾ, ਬਰੀਡਿੰਗ ਬਹੁਤ ਉੱਤਲੇ ਲੈਵਲ 'ਤੇ ਕਰਦੇ ਆ ਉਹ ਵੀ।
ਬਹੁਤ ਸ਼ੌਂਕ ਹੈ ਜੀ, ਬਹੁਤ। ਹਾਂ ਉਹ ਮੰਨ ਲਓ ਉਹ ਅਲਵੰਦ ਦੀ ਹੈ ਜੀ, ਹੁਣ ਉਹ ਕਹਿੰਦਾ ਵੀ ਬੱਚਾ ਭਾਵੇਂ ਨੌਕਰੀ ਹੋਵੇ ਅਲਵੰਦ, ਕਹਿੰਦਾ ਉਹ ਵੀ ਇਸੇ ਤੇ ਮਿਲਾਉਣੀ, ਪਰ ਉਹਦਾ ਸ਼ੌਂਕ ਆਪਦਾ ਜੀ।
ਹਾਂਜੀ ਬਾਈ। ਠੀਕ ਹੈ ਜੀ। ਹਾਂਜੀ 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 ਹਾਂਜੀ। ਉਹਦਾ ਵੀ ਬਾਈ ਉਹਨਾਂ ਦਾ ਵੀ ਮੰਨ ਲਓ ਇੱਕ ਅਲੱਗ ਹੀ ਲੈਵਲ ਆ ਆਪਣਾ ਬਰੀਡਿੰਗ ਸੈਂਸ ਆ ਜਿਹੜੀ ਉਹਨਾਂ ਦਾ ਹਨਾ ਜੋ ਵੀ ਆ।
ਹਾਂਜੀ ਹਾਂਜੀ ਹਾਂਜੀ
ਅਤੇ ਤੇ ਆਪਣੇ ਕੋਲੇ ਬਾਈ ਇਹਨੂੰ ਆਏ ਨੂੰ ਕੋਬਰੇ ਨੂੰ ਹੁਣ ਕਿੰਨਾ ਟਾਈਮ ਹੋ ਗਿਆ?
ਆਪਣੇ ਕੋਲੇ ਵੀਰੇ ਹੋ ਗਏ ਦੋ ਸਾਲ ਤੋਂ ਉੱਪਰ ਹੀ ਹੋ ਚੱਲੇ।
ਅੱਛਾ ਜੀ, ਠੀਕ ਹੈ ਜੀ, ਠੀਕ।
ਹਾਂਜੀ, ਬਸ ਦੋ ਕੁ ਸਾਲ ਦੇ ਲਗਭਗ ਹੀ ਹੋਏ ਨਾ। ਹਾਂ, ਦੋ ਕੁ ਹੀ ਹੋਏ।
ਦੋ ਕੁ ਸਾਲ ਬਾਈ। ਕਿੰਨੀਆਂ ਕੁ ਘੋੜੀਆਂ ਹੁਣ ਆਪਾਂ ਇੱਥੇ ਮੇਟ ਕਰਾਤੀਆਂ ਬਾਈ ਇਹ ਤੋਂ?
ਘੋੜੀਆਂ ਤੋਂ ਮੇਰੇ ਖਿਆਲ ਵੀਰੇ ਪੰਦਰਾਂ ਘੋੜੀਆਂ ਸੂਪੀਆਂ ਬਾਈ।
ਹਾਂਜੀ ਬਾਈ।
ਘੋੜੀਆਂ ਹੋ ਗਈਆਂ ਸੀ ਕੁਛ, ਮੇਰੇ ਖਿਆਲ 'ਚ ਸੰਤਾਲੀ ਪਤਾ ਨਹੀਂ ਅੜਤਾਲੀ ਦੇ ਲਗਭਗ ਹੋ ਗਈਆਂ ਸੀ।
ਠੀਕ ਹੈ ਜੀ। ਤੇ
ਹਾਂਜੀ, ਜਿਹੜੀਆਂ ਤੋਂ ਤੇ ਹੁਣ ਐਵੇਂ ਕਰਕੇ ਬਹੁਤ ਚੰਗਾ। ਹੁਣ ਘੋੜੀ ਦਾ ਐਂ ਲਾ ਲਓ, ਉਹਨਾਂ ਦਾ ਆਪਣੇ ਇੱਧਰ ਦੀਆਂ ਮਿਲ ਗਈਆਂ ਜੀ, ਤੇ ਉਹਨੀਆਂ ਘੋੜੀਆਂ ਗੁਜਰਾਤ ਦੀਆਂ ਮਿਲ ਗਈਆਂ।
ਹਾਂਜੀ ਬਾਈ। ਗੁਜਰਾਤ ਦੀਆਂ ਮਿਲ ਗਈਆਂ ਬਾਈ।
ਹਾਂਜੀ, ਤੇ ਆ ਗੁਜਰਾਤ ਦੇ ਵਿੱਚ ਹੁਣ ਵੀ ਆ ਮੰਡੀ ਦੇ ਪੁੱਛ ਕੇ ਸੱਦਣ ਨੂੰ ਬਹੁਤ ਫੋਨ ਆਈ ਜਾਂਦੇ ਜੀ।
ਅੱਛਾ ਜੀ। ਹਾਂਜੀ ਬਾਈ।
ਤੇ ਬਸ ਇੱਕ ਥੋੜ੍ਹਾ ਜਿਹਾ ਦਿੱਕਤ ਤੋਂ ਡਰ ਲੱਗਦਾ ਵੀ ਏਡੀ ਦੂਰ ਕਿੱਥੇ ਲੈ ਕੇ ਜਾਵਾਂਗੇ।
ਹਾਂ, ਥੋੜ੍ਹਾ ਜਿਹਾ ਸਫ਼ਰ 'ਚ ਜਾਨਵਰ ਤੰਗ ਹੁੰਦਾ ਬਾਈ, ਹੈ ਨਾ।
ਹਾਂਜੀ ਹਾਂਜੀ ਹਾਂਜੀ, ਅੱਗੇ ਪਿੱਛੇ ਇੱਕ ਦੋ ਘੋੜਾ ਨੁਕਸਾਨ ਜਿਹਾ ਹੋ ਗਿਆ, ਤਾਂ ਕਰਕੇ ਨਹੀਂ ਉਹ ਕਰਦੇ।
ਹਾਂਜੀ ਬਾਈ।
ਪਰ ਉਹ ਲੋਕ ਬਹੁਤ ਫੋਨ ਕਰਦੇ, ਕਿਉਂਕਿ ਇੱਕ ਤਾਂ ਨਾਗ ਦੇ ਬੱਚੇ ਬੁੱਚੇ ਉਹਨਾਂ ਕੋਲ ਹੈਗੇ, ਘੋੜੀਆਂ ਘਾੜੀਆਂ ਜੀ ਉੱਧਰ ਵੀ ਬਹੁਤ।
ਠੀਕ ਹੈ ਜੀ। ਹਾਂਜੀ ਬਾਈ।
ਉਹਨਾਂ ਲੋਕਾਂ ਦੀਆਂ ਇੱਕੋ ਤਕਰੀਬਨ ਕੋਈ ਦੁਬਾਰਾ ਵੀ ਨਹੀਂ ਵਾਪਸ ਆਈ, ਜਿੰਨੀਆਂ ਘੋੜੀਆਂ ਭਰਾਈਆਂ ਸਾਰੀਆਂ ਗੱਭਣਾਂ ਜੀ ਉੱਥੋਂ।
ਹੂੰ। ਠੀਕ ਹੈ ਜੀ।
ਤੇ ਹੁਣ ਵੀ ਇੱਕ ਮੇਰੇ ਖਿਆਲ 'ਚ ਦੋ ਘੋੜੀਆਂ ਹੋਰ ਆਉਣਗੀਆਂ ਜੀ ਉੱਥੋਂ
ਹਾਂਜੀ ਬਾਈ।
ਹੋਰ। ਬਾਕੀ ਤਾਂ ਜਿਵੇਂ ਅੱਗੇ ਘੋੜਾ ਲੋਕ ਦੇਖਣਗੇ ਗਾਹਾਂ ਅੱਗੇ ਜਿਉਂ ਜਿਉਂ ਭਰੂਗਾ ਜੀ, ਉਵੇਂ ਉਵੇਂ ਇਹਦਾ ਬਣੀ ਜਾਊ।
ਹਾਂਜੀ ਬਾਈ।
ਉਹਦੇ ਰਾਜੀ ਘੋੜੇ ਲਿੱਸੇ ਟੱਟੂ ਜੀ।
ਹਾਂਜੀ ਬਾਈ।
ਤੇ ਹੁਣ ਇਹ ਘੋੜਾ ਤਕਰੀਬਨ ਬਣਨ ਲੱਗਿਆ ਜੀ ਉਹ ਕੁਛ।
ਠੀਕ ਹੈ ਬਾਈ। ਤੇ ਬਾਈ ਫੀਸ ਫਿਰ ਕਿੰਨੀ ਰੱਖੀ ਵੀ ਇਹਦੀ ਹੁਣ ਕੋਬਰੇ ਦੀ?
ਫੀਸ ਵੀਰੇ ਆਪਣੀ ਇਹਦੀ ਹੁਣ ਸੱਠ ਹਜ਼ਾਰ ਰੁਪਏ ਜੀ।
ਅੱਛਾ ਜੀ।
ਤੇ ਜੇ ਕੋਈ ਐਂ ਵੀ ਕਈ ਵਾਰੀ ਇਹ ਹੁੰਦਾ ਨਾ, ਕੋਈ ਆਪਣੀ ਘੋੜੀ ਵੀ ਇੱਕ ਜੰਪ ਦੀ ਰਹਿੰਦੀ ਹੈ ਜੀ, ਵੀ ਇੱਕ ਜੰਪ ਹੀ ਆਪਾਂ ਦਬਾ ਕੇ ਜਾਣਾ, ਕੋਈ ਉਹ ਨਹੀਂ ਯਾਰ, ਫਿਰ ਆਪਾਂ ਵੀਰੇ ਉਹ ਤੋਂ ਤੀਹ ਹਜ਼ਾਰ ਰੁਪਏ ਲੈ ਲਾਂਗੇ।
ਹਾਂਜੀ ਬਾਈ। ਹਾਂਜੀ ਬਾਈ। ਠੀਕ ਹੈ ਬਾਈ।
ਠੀਕ ਹੈ ਜੀ। ਕਈ ਵਾਰੀ ਐਂ ਬ- ਬ- ਅਗਲਾ ਇਸ ਚੀਜ਼ ਦਾ ਝਿਜਕਦਾ ਵੀ ਆਪਾਂ ਇੱਕ ਜੰਪ ਦਵਾਉਣਾ ਹੋਰ। ਊਂ ਤਾਂ ਵੈਸੇ ਅਸੀਂ ਕਿਸੇ ਤੋਂ ਆਪਾਂ ਕਦੇ ਮੂੰਹ ਨਹੀਂ ਫੇਰਿਆ, ਭਾਵੇਂ ਇੱਕ ਵਾਰੀ, ਭਾਵੇਂ ਚਾਰ ਵਾਰੀ, ਭਾਵੇਂ ਪੰਜ ਵਾਰੀ, ਕੋਈ ਚੱਕਰ ਵਾਲੀ ਗੱਲ ਨਹੀਂ ਵੀ ਕਿੰਨੇ ਜਿੰਨਾ ਚਿਰ ਘੋੜੀ, ਪਰ ਘੋੜੀ ਅੰਦਰੋਂ ਸਹੀ ਹੋਵੇ, ਉਹ ਨਹੀਂ ਕੋਈ ਚੱਕਰ ਵਾਲੀ ਗੱਲ।
ਹਾਂਜੀ ਬਾਈ। ਠੀਕ ਹੈ ਬਾਈ। ਠੀਕ ਹੈ ਬਾਈ।
ਪਰ ਕਈਆਂ ਦਾ ਹੁੰਦਾ ਯਾਰ ਵੀ ਆਪਾਂ ਤਾਂ ਯਾਰ ਇੱਕ ਜੰਪ ਹੀ ਦਵਾ ਕੇ ਜਾਣਾ ਬਾਈ, ਸਾਡੀ ਗਰੰਟੀ ਆ, ਉਹ ਬਈ ਆਪਾਂ ਨੂੰ ਤੀਹ ਹਜ਼ਾਰ ਰੁਪਏ ਦੇ ਜਾਣ, ਕੋਈ ਗੱਲ ਨਹੀਂ।
ਠੀਕ ਹੈ ਜੀ।
ਊਂ ਸੱਠ ਹਜ਼ਾਰ ਰੁਪਏ ਆਪਾਂ ਹੁਣ ਇਹਦੀ ਕਰੀਏ।
ਠੀਕ ਹੈ। ਠੀਕ ਹੈ ਬਾਈ। ਜਿਹੜੀ ਸੱਠ ਹਜ਼ਾਰ ਫੀਸ ਰੱਖੀ ਹੈ ਉਹਦੇ ਵਿੱਚ ਬਾਈ ਫਿਰ ਕਿੰਨੇ ਟਾਈਮ ਟੂਮ ਦਾ ਹਿਸਾਬ ਆ ਜਾਂ ਹੀਟ ਜੰਪ ਦਾ ਉਹਦੇ 'ਚ ਕੀ ਸਿਸਟਮ ਰੱਖਿਆ?
ਟਾਈਮ ਦਾ ਤਾਂ ਵੀਰੇ ਆਪਾਂ ਯਾਰ ਬੇਅੰਤ ਕੋਈ, ਹਾਂ ਨਹੀਂ ਅਸੀਂ ਕੋਈ ਰੱਖਿਆ ਨਹੀਂ ਜੰਪ ਦਾ ਤਾਂ, ਭਾਵੇਂ ਇੱਕ ਹੋਏ ਦੋ ਹੋਏ, ਨਹੀਂ ਰਹੀ ਉਦੋਂ ਅਗਲੀ ਵਾਰ ਵੀ।
ਅੱਛਾ ਜੀ।
ਹੁਣ ਕਈ ਘੋੜੀਆਂ ਤਾਂ ਇਹ ਆਈਆਂ, ਕਈ ਘੋੜੀਆਂ ਤਾਂ ਦੋ ਦੋ ਮਹੀਨੇ ਬਾਅਦ ਆਪਣੇ ਕੋਲ ਬੱਚਾ ਸਿੱਟ ਕੇ ਵੀ ਆਈਆਂ, ਨਾਲੇ ਆਪਾਂ ਨੂੰ ਦੱਸਤਾ ਵੀ ਘੋੜੀ ਸਾਡੀ ਗੱਭਣ ਆ, ਬੱਚਾ ਸਿੱਟ ਗਈ, ਵੀ ਕੋਈ ਨਹੀਂ, ਨੁਕਸਾਨ ਤਾਂ ਅਗਲੇ ਦਾ ਵੀ ਹੋਈ।
ਅੱਛਾ ਜੀ। ਹਾਂਜੀ ਬਾਈ। ਹਾਂਜੀ ਹਾਂਜੀ ਬਾਈ।
ਠੀਕ ਹੈ, ਉਹ 'ਚ ਕੋਈ ਗੱਲ ਨਹੀਂ। ਜਦੋਂ ਆਪਾਂ ਨੂੰ ਵੀ ਉਹ 'ਚ ਜਿਵੇਂ ਤਿੰਨ ਮਹੀਨੇ ਚਾਰ ਮਹੀਨੇ ਵੀ ਅਗਲਾ ਵੀ ਤਸੱਲੀ ਕਰਾ ਦੇ, ਉਹ ਨਹੀਂ ਵੀਰੇ ਕੋਈ ਜੰਪਾਂ ਦਾ ਕੋਈ ਚੱਕਰ ਨਹੀਂ, ਭਾਵੇਂ ਦੋ ਹੋਣ ਤਿੰਨ ਹੋਣ।
ਠੀਕ ਹੈ ਜੀ। ਹਾਂਜੀ ਬਾਈ। ਠੀਕ ਹੈ ਬਾਈ। ਠੀਕ। ਅੱਛਾ ਅੱਛਾ ਜੀ ਬਾਈ।
ਹਾਂਜੀ
ਠੀਕ ਹੈ ਬਾਈ। ਬਾਈ ਇੱਕ ਨਾ ਤੁਸੀਂ ਮੰਨ ਲਓ ਵੀ ਜਿਵੇਂ ਕੋਬਰੇ ਦੀ ਆਪਾਂ ਖੜਨੀ ਕਰਨੀ ਬਾਰੇ ਗੱਲ ਕਰੀਏ ਹਨਾ, ਇਹਦੀ ਸਾਰੇ ਘੋੜਿਆਂ ਨਾਲੋਂ ਲਹਿਦੀ ਦਿੱਖ ਆ, ਇਹਨੂੰ ਕੋਈ ਐ ਨਹੀਂ ਹੈਗਾ ਵੀ ਆਪਾਂ ਨੂੰ ਧੱਕੇ ਨਾਲ ਖੜਾਉਣਾ ਪਊ, ਆਪਦੇ ਆਪ ਬਣ ਕੇ ਖੜਦਾ। ਅਕਸਰ ਅਸੀਂ ਕਈ ਵਾਰ ਕੀ ਕਰਦੇ ਆਂ ਵੀ ਦੇਖਦੇ ਆਂ ਜੋ ਵੀਡੀਓ ਕਰਦੇ ਆਂ ਘੋੜਿਆਂ ਦੀ ਬਾਈ, ਆਪਾਂ ਨੂੰ ਦੇਖ ਲਓ ਅਕਸਰ ਹੀ ਪੈਰ ਪੂਰ ਉਹਨਾਂ ਦੇ ਸੈੱਟ ਕਰਾਉਣੇ ਪੈ ਜਾਂਦੇ ਆ ਐਂਗਲ, ਤੇ ਇਹ ਆਪਦੇ ਆਪ ਹੀ ਸਾਰੀਆਂ ਲੱਤਾਂ ਤੋਂ ਕਹਿ ਲਈਏ ਜਿਹੜੀ ਆਪਦੀ ਪ੍ਰੋਪਰ ਪੋਜੀਸ਼ਨ ਬਣਾ ਕੇ ਖੜਦਾ।
ਹਾਂਜੀ ਹਾਂਜੀ।
ਉਹਦੇ ਪਿੱਛੇ ਤੁਸੀਂ ਕੀ ਕਾਰਨ ਕੀ ਮੰਨਦੇ ਹੋ ਇਹਦਾ ਹਨਾ, ਪਿੱਛੇ ਤੋਂ ਲਾਈਨ ਨੂੰ ਦੇਖ ਕੇ ਜੇ ਆਪਾਂ ਚੱਲੀਏ?
ਲੈਣ ਨੂੰ ਦੇਖ ਕੇ ਤਾਂ ਇੱਕੋ ਪੁਰਾਣੇ ਬਜ਼ੁਰਗਾਂ ਵਾਲੀ ਗੱਲ ਹੈ ਬੇਅੰਤ ਯਾਰ, ਵੀ ਇਹਨੂੰ ਇੱਕ ਤਾਂ ਜਾਗ ਹੀ ਬੜਾ ਚੰਗਾ ਲੱਗਿਆ ਹੋਇਆ।
ਹਾਂਜੀ ਬਾਈ। ਠੀਕ ਹੈ।
ਠੀਕ ਹੈ, ਜਿਹੜਾ ਉਹ ਜਾਗ ਹੈਗਾ। ਹੁਣ ਐਡਮ ਸੀਗਾ, ਉਹ ਵੀ ਤੁਸੀਂ ਦੇਖੋ ਜਦੋਂ ਉਹ ਬਹਿੰਦਾ ਤਾਂ ਬਹਿੰਦਾ ਵੀ ਉਹ ਦੂਰੋਂ ਦੇਖਣ ਨੂੰ ਐਂ ਲੱਗਦਾ ਜਿਵੇਂ ਅਸਮਾਨ ਦੇ ਵਿੱਚ ਬੱਦਲ ਨਹੀਂ ਹੁਣ ਹੋਏ ਪਏ, ਵੀ ਦੂਰੋਂ ਦੇਖਣ ਨੂੰ ਐਂ ਲੱਗਦਾ ਵੀ ਕੀ ਕੋਈ ਵੀ ਬੁੱਤ ਬਣਾ ਕੇ ਧਰਿਆ ਪਿਆ।
ਹਾਂਜੀ ਬਾਈ। ਹਾਂਜੀ ਬਾਈ। ਠੀਕ ਹੈ ਬਾਈ।
ਠੀਕ ਹੈ, ਉਦੋਂ ਬਾਅਦ ਨਾਗ ਲਾ ਲਓ ਤੁਸੀਂ।
ਹਾਂ।
ਨਾਗ ਜਦੋਂ ਉਦੋਂ ਅਸੀਂ ਵੀ ਸ਼ੋਅ ਦੇ ਵਿੱਚ ਗਏ ਸੀ ਤੇ ਨਾਗ ਵੀ ਆਇਆ ਸੀ।
ਹਾਂਜੀ ਬਾਈ।
ਜਿੰਨੇ ਜੱਜ ਉੱਥੇ ਬੈਠੇ ਸੀਗੇ, ਮਤਲਬ ਉਦੋਂ ਦੁੱਧ ਦੰਦ ਦਾ ਸ਼ੋਅ ਚੱਲ ਰਿਹਾ ਸੀ ਤੇ ਉਹ ਦੋ ਦੰਦ ਦੇ ਵਿੱਚ ਉਹ ਐਂਟਰ ਹੋ ਗਿਆ ਸੀਗਾ, ਰਿੰਗ ਤੋਂ ਬਾਹਰ ਜਾਣ ਕੇ ਖੜ ਗਿਆ ਸੀ ਆ ਕੇ।
ਹਾਂਜੀ ਬਾਈ। ਠੀਕ ਹੈ ਬਾਈ। ਹਾਂਜੀ ਬਾਈ।
ਜਿੰਨੇ ਜੱਜ ਸੀ ਸਾਰਿਆਂ ਨੇ ਆਪਦੀਆਂ ਕਾਪੀਆਂ ਕਲਮਾਂ ਉੱਥੇ ਹੀ ਰੱਖਤੀਆਂ ਸੀ ਤੇ ਸਾਰੇ ਉਹ ਸ਼ੋਅ ਨੂੰ ਛੱਡ ਕੇ ਉਹ ਘੋੜੇ ਦੇਖਣ ਵਗ ਗਏ।
ਅੱਛਾ ਜੀ। ਘੋੜੇ ਨੂੰ ਦੇਖਣ ਚੱਲ ਗਏ।
ਹਾਂਜੀ।
ਹਾਂ।
ਉਸ ਤੋਂ ਬਾਅਦ ਮੰਨ ਲਓ ਇਹ ਕੋਬਰਾ ਆ ਗਿਆ।
ਹਾਂਜੀ ਬਾਈ।
ਹੁਣ ਇਹਦਾ ਵੀ ਉਹੀ ਆ, ਉਹੀ ਖੜਨੀ, ਉਹੀ ਸਟਾਈਲ।
ਹੂੰ। ਹੂੰ।
ਹੁਣ ਇਹਦੀ ਇੱਕ ਬਾਕੀ ਸਿਰ ਇਹਦੇ ਵਿੱਚ ਉਦੋਂ ਵੀ ਮਤਲਬ ਰੰਗ ਤਾਂ ਇਹਦੇ ਵਿੱਚ ਮਤਲਬ ਨਾਗ ਵਾਲਾ ਕਮੈਤ ਆ ਗਿਆ। ਅਸਲ ਰੰਗ ਵੀ ਕਈ ਲੋਕ ਕਹਿੰਦੇ ਤੇ ਕਮੈਤ ਕਮੈਤ ਸਹੀ ਤੇਲੀਆ ਕਮੈਤ ਰੰਗ ਇਹ ਆ।
ਹਾਂਜੀ ਬਾਈ। ਹਾਂਜੀ ਬਾਈ। ਹਾਂਜੀ ਬਾਈ।
ਜਿਹੜਾ ਪਹਿਲਾਂ ਸਾਡੇ ਕੋਲ ਘੋੜਾ ਤੋਂ ਸਹੀ ਐਟਮ ਤੋਂ ਪਹਿਲਾਂ ਹੁੰਦਾ ਸੀ, ਉਹਦਾ ਵੀ ਇਹੀ ਕਲਰ ਹੁੰਦਾ ਸੀ, ਤੇਲੀਆ ਕਮੈਤ।
ਹਾਂਜੀ ਬਾਈ। ਠੀਕ ਹੈ ਬਾਈ।
ਚੱਕਰ ਵਾਲੇ ਘੋੜੇ ਦਾ ਬੱਚਾ ਸੀ ਉਹ, ਬੰਤ ਨਿੰਗ ਉਹਦਾ ਨਾਂ ਸੀ ਬੰਦਾ ਜਿਹਦੇ ਕੋਲ ਘੋੜਾ ਸੀ, ਕਮੈਤ ਹੀ ਘੋੜਾ ਸੀ ਉਹ, ਤੇਲੀਆ ਤੇਲੀਆ ਕਮੈਤ।
ਠੀਕ ਹੈ ਬਾਈ। ਅੱਛਾ ਜੀ। ਠੀਕ ਹੈ ਬਾਈ। ਠੀਕ ਹੈ ਬਾਈ।
ਤੇ ਇਹਦੇ ਵਿੱਚ ਜਿਹੜੀ ਬੰਤ ਇਹ ਮਤਲਬ ਬਾਡੀ ਆ ਗਈ ਦੀ, ਨਾਗ ਥੋੜਾ ਪਤਲੇ ਪਣ 'ਚ ਸੀਗਾ, ਚਲੋ ਥੋੜਾ ਇਹੋ ਜਿਹਾ ਲਿੱਸਾ, ਜਦੋਂ ਰਾਜੀ ਹੋ ਗਿਆ ਤੁਹਾਨੂੰ ਇਹਦਾ ਪਤਾ ਆਪ ਹੀ ਪਤਾ ਲੱਗਣ ਲੱਗ ਜੂ।
ਹਾਂਜੀ ਬਾਈ। ਠੀਕ ਹੈ ਬਾਈ। ਹਾਂਜੀ ਬਾਈ।
ਜਿਹੜੀ ਇਹਦੀ ਬਾਡੀ ਹੈ ਉਹ ਇਹਦੇ ਐਟਮ ਵਾਲੀ ਲੱਗੀ ਹੋਈ ਹੈ ਸਾਰੀ, ਲੰਬਾਈ ਵੀ ਐਟਮ ਵਾਲੀ ਹੈ ਤੇ ਗਰਦਨ ਵੀ, ਰੰਗ ਇਹਦੇ ਵਿੱਚ ਤੇਲੀਆ ਕਮਾਇਤ ਆ ਗਿਆ।
ਹਾਂਜੀ ਬਾਈ। ਹਾਂਜੀ। ਠੀਕ ਹੈ ਬਾਈ। ਹਾਂਜੀ ਬਾਈ।
ਵੀ ਖੜਨੀ ਤਾਂ ਇਹਦੇ ਵਿੱਚ ਉਹ ਜਾਗ ਵਾਲੀ ਗੱਲ ਆ ਗਈ, ਜੋ ਪਿੱਛੋਂ ਪਿਓ ਦੀ ਦਾਦੇ ਦੀ, ਉਦੋਂ ਪਿੱਛੇ ਮੱਝੂ ਨਾਲ ਵੱਡਾ ਘੋੜਾ ਆ ਗਿਆ, ਪੜਦਾਦੇ ਦੀ ਲਾ ਲਓ, ਉਹੀ ਰਹਿਣੀ ਹੈ।
ਹਾਂ। ਹਾਂਜੀ ਹਾਂਜੀ ਬਾਈ।
ਇਹਨਾਂ ਨੂੰ ਤਾਂ ਜੇ ਤੁਸੀਂ ਫੜ ਕੇ ਆਮ ਆਪਾਂ ਲਈਏ ਨਾ ਤਾਂ ਵੀ ਇਹਨਾਂ ਨੇ ਐਂ ਤੁਰਨਾ, ਤੇ ਆ ਤੁਸੀਂ ਨੀਰਾ ਖਾਂਦਾ ਉਹ ਖੁਰਲੀ ਤੇ ਉਹਨਾਂ ਚਿਰ ਤਾਂ ਭਾਵੇਂ ਨੀਵੀਂ ਕਰ ਲੇ, ਨਹੀਂ ਨਹੀਂ ਐਂ ਖੜ ਵਿੱਚੋਂ ਹੀ ਖੜਾ ਰਹਿਣਾ ਬਸ।
ਹਾਂਜੀ ਬਾਈ। ਹਾਂਜੀ ਬਾਈ। ਹਾਂਜੀ ਹਾਂਜੀ ਬਾਈ।
ਫਿਰ ਉਹ ਤਾਂ ਗੱਲ ਖਾਨਦਾਨ 'ਚ ਹੀ ਹੈ ਸਾਰਾ ਇਹ, ਇਹਨੂੰ ਕੋਈ ਸ਼ਿਕਾਇਤ ਹੋਣੀ ਵੀ ਇਹ ਚੀਜ਼ ਸਿੱਖਣੀ।
ਹਾਂਜੀ ਬਾਈ। ਹਾਂਜੀ।
ਐਡਮ ਦੇ ਉੱਪਰ ਬਲਜੀਤ ਸਿੰਘ ਦਾਦੂਵਾਲ ਬੈਠੇ ਆ, ਜਿਹੜੀ ਤੁਸੀਂ ਫੋਟੋ ਦੇਖੀ ਆ, ਉਹਦੇ ਵਿੱਚ ਉਹਨਾਂ ਦਾ ਇਕੱਲਾ ਪਰਨਾ ਦੀਂਦਾ ਆ, ਉੱਪਰ ਵਾਲਾ ਜਿਹੜਾ ਮੱਥੇ ਦੇ ਉੱਤੇ ਬੰਨਿਆ ਇਹ ਦੀਂਦਾ ਇਕੱਲਾ।
ਹਾਂਜੀ ਬਾਈ। ਹਾਂਜੀ। ਅੱਛਾ ਜੀ। ਹਾਂਜੀ।
ਤੇ ਉਦੋਂ ਬਾਅਦ ਪਹਿਲਾਂ ਸਾਡੀਆਂ ਫੋਟੋਆਂ ਵੀ ਪਈਆਂ ਐਟਮ ਦੀਆਂ, ਤੇ ਉਹ 'ਚ ਮੰਨ ਲਾ ਜੇ ਤਾਂ ਅਸੀਂ ਉਦੋਂ ਛੋਟੇ ਸੀਗੇ ਤੇ ਅਸੀਂ ਤਾਂ ਉੱਪਰੋਂ ਆਉਂਦੇ ਤੋਂ ਦੀਂਦੇ ਨਹੀਂ ਸੀ ਜਦੋਂ ਤੁਰਦਾ ਹੁੰਦਾ ਸੀ ਉਹ, ਤੇ ਇਹਦੇ ਉੱਪਰ ਹੀ ਬਹਿ ਜੀ ਨੂੰ ਤੇ ਬੰਦਾ ਉੱਪਰ ਬੈਠਾ ਇਹਦੇ ਕੰਨਾਂ ਵੀ ਦੀ ਹੈ ਉਹਦੇ ਹੁਣ ਦੇਖਦਾ।
ਹਾਂਜੀ ਬਾਈ। ਹਾਂਜੀ ਬਾਈ। ਹਾਂਜੀ। ਠੀਕ ਹੈ ਬਾਈ।
ਇਹ ਚੀਜ਼ ਇਹਨਾਂ ਦਾ ਪਹਿਲੇ ਤੋਂ ਖਾਨਦਾਨ ਦੇ ਵਿੱਚ ਹੀ ਹੈ।
ਖਾਨਦਾਨ ਦੇ ਵਿੱਚ ਹੀ ਹੈ ਬਾਈ।
ਹਾਂਜੀ ਹਾਂਜੀ
ਅਕਸਰ ਹੀ ਆਪਾਂ ਜਿਵੇਂ ਦੇਖ ਲਈਏ ਵੀ ਸ਼ੋਆਂ ਦੇ ਵਿੱਚ ਬਾਈ ਜਾਨਵਰ ਜਦੋਂ ਖੜਦਾ ਹਨਾ, ਉਹ ਚੀਜ਼ ਦੇ ਨੰਬਰ ਦੇਖੋ ਮੈਂਸ਼ਨ ਕੀਤੇ ਜਾਂਦੇ ਆ, ਲਾਏ ਜਾਂਦੇ ਆ।
ਹਾਂਜੀ ਹਾਂਜੀ ਬਾਈ।
ਪਰ ਮੈਨੂੰ ਨਹੀਂ ਲੱਗਦਾ ਵੀ ਜੇ ਉੱਥੇ ਸੌ ਆਪਣਾ ਸੌ ਨੰਬਰ ਲੱਗਦਾ ਤਾਂ ਬਾਈ ਇਹ ਤਾਂ ਮੈਨੂੰ ਲੱਗਦਾ ਇਹਦੇ ਆ ਮੰਨ ਲਓ ਡੇਢ ਸੌ ਵਾਲਾ ਪਰਫਾਰਮ ਕਰ ਜਾਂਦਾ ਹਨਾ।
ਹਾਂਜੀ ਹਾਂਜੀ ਬਾਈ
ਜੇ ਸੌ ਨੰਬਰ ਆਮ ਕੇ ਘੋੜਿਆਂ ਦਾ ਲੱਗਦਾ, ਇਹਦੀ ਖੜਨੀ ਇੰਨੀ ਆ ਬਾਈ, ਮੰਨ ਲਓ ਜੱਜ ਮੱਲੋ ਮੱਲੀ ਨੰਬਰ ਜ਼ਿਆਦਾ ਦੇਊਗਾ।
ਆਉਂਦੇ ਬਈ ਸਾਡੇ ਕੋਲੇ, ਮਤਲਬ ਹੁਣ ਵੀ ਆ ਗੁਜਰਾਤ ਜਿਹੜੇ ਮੁੰਡੇ ਆ ਆਪਣੇ ਕੋਲੇ, ਮੇਰੇ ਕੋਲੇ ਫੋਨ ਰਾਤ ਵੀ ਆਇਆ, ਸੁਬਾਹ ਵੀ ਆਇਆ ਉਹਨਾਂ ਦਾ, ਅਗੇ ਤੁਸੀਂ ਸ਼ੋਅ 'ਚ ਪਾਓ ਪੁੱਛ ਕਰ ਲਿਜਾ ਕੇ ਵੀ ਉਸ ਸ਼ੋਅ ਦੇ ਵਿੱਚ ਉਹਨੂੰ ਜ਼ਰੂਰ ਲੈ ਕੇ ਆਓ ਜੀ, ਤੁਸੀਂ ਜ਼ਰੂਰ ਲੈ ਕੇ ਆਓ, ਬਹੁਤ ਵਾਰ ਕਿਹਾ ਉਹਨਾਂ ਨੇ।
ਹਾਂਜੀ ਹਾਂਜੀ ਬਾਈ। ਹਾਂਜੀ ਬਾਈ। ਹਾਂਜੀ ਬਾਈ। ਹਾਂਜੀ।
ਪਰ ਉਹ 'ਚ ਕਾਰਨ ਇਹ ਹੈ ਜਿਵੇਂ ਇਹਦੀ ਕੋਈ ਜੋੜ ਅੰਗ ਪੈਰ ਇਹਦੇ, ਹੁਣ ਇਹਦੀ ਏਡੀ ਉਮਰ ਹੋ ਗਈ, ਅੱਜ ਕੱਲ੍ਹ ਤੂੰ ਪੰਜ ਛੇ ਸਾਲ ਦਾ ਘੋੜਾ ਦੇਖ ਲਓ, ਵਿੱਚ ਕਈ ਤਾਂ ਇਹੋ ਜਿਹੇ ਨੇ ਜ਼ਿਆਦਾ ਉਹਨਾਂ ਵਿੱਚ ਕੋਈ ਇਨਬਰੀਡਿੰਗ ਹੋਈ ਹੈ, ਇਹ 'ਚ ਕਿਤੇ ਵੀ ਇਨਬਰੀਡਿੰਗ ਨਹੀਂ, ਕਿਤੇ ਵੀ ਨਹੀਂ, ਨੇੜੇ ਦਸਵੀਂ ਪੀੜ੍ਹੀ ਤੱਕ ਵੀ ਨਹੀਂ ਕੋਈ।
ਹਾਂਜੀ ਬਾਈ। ਹਾਂਜੀ ਬਾਈ। ਇਨਬਰੀਡਿੰਗ ਨਹੀਂ। ਠੀਕ ਹੈ ਬਾਈ।
ਤੇ ਜਿਹੜੇ ਹੁਣ ਆਪਣੇ ਇਹਦੇ ਵਿੱਚ ਜੋੜ ਜਾੜ ਦੇ ਮੋਟੇ ਆ, ਇਹਦੇ ਤਾਂ ਉੱਥੇ ਹੱਥ ਲਾ ਲਾ ਦੇਖੀ ਜਾਣਗੇ ਵੀ ਉਹ ਹੈ ਤਾਂ ਇਹਦਾ ਅੰਗ ਪੈਰ ਊਂ ਹੀ ਚੰਗਾ ਮਜ਼ਬੂਤ, ਤੇ ਉਹਦੇ ਵਿੱਚ ਹੀ ਦੇਖੀ ਰੇਸ਼ਾ ਤਾਂ ਨਹੀਂ, ਰੇਸ਼ਾ ਤਾਂ ਨਹੀਂ।
ਹਾਂਜੀ ਬਾਈ। ਹਾਂਜੀ ਬਾਈ। ਹਾਂਜੀ ਬਾਈ। ਹਾਂ ਹਾਂਜੀ ਹਾਂਜੀ ਬਾਈ।
ਉਹ ਕਿਉਂਕਿ ਆਮ ਦੂਜੇ ਘੋੜਿਆਂ ਦੇ ਹੈਗੇ ਆ, ਇਹਦੇ ਤਾਂ ਮੈਨੂੰ ਲੱਗਦਾ ਹਜੇ ਤੱਕ ਸਾਨੂੰ ਤਾਂ ਕਿਤੇ ਨੇੜੇ ਤੱਕ ਤੇ ਭੋਰਾ ਵੀ ਨਜ਼ਰ ਆਉਂਦਾ।
ਹੈਗੇ ਆ ਬਾਈ। ਹਾਂਜੀ।
ਇਹ ਵੀ ਖਾਨਦਾਨ ਦੀ ਇੱਕ ਨਿਸ਼ਾਨੀ ਹੈ, ਚੰਗੀ ਖਾਨਦਾਨ ਦੀ ਨਿਸ਼ਾਨੀ ਹੈ ਵੀ ਜਿਹਦੇ ਵਿੱਚ ਕੋਈ ਨਾ ਕੋਈ ਰੇਸ਼ਾ, ਨਾ ਕੋਈ ਪੋਟ, ਤੇ ਨਾ ਇਹਨੇ ਕੋਈ ਤੇ ਸਵਾਰੀ ਨੂੰ ਕੋਈ ਨਾ ਕਰਨੀ ਹੈ।
ਹਾਂਜੀ ਬਾਈ। ਹਾਂਜੀ ਬਾਈ। ਹਾਂਜੀ ਬਾਈ। ਹਾਂਜੀ ਬਾਈ।
ਸਾਤੋਂ ਇੱਕੋ ਮੇਰੇ ਖਿਆਲ ਟੈਂਕ ਦੇ ਖਾਨਦਾਨ ਚ ਘੋੜਾ ਸੀ, ਉਹ ਬੰਬੇ ਗਿਆ, ਉਹ ਕਹਿੰਦੇ ਬਈ ਅਸੀਂ ਇਹਨੂੰ ਸਮੁੰਦਰ ਕੰਨੀ ਸਿੱਧਾ ਕਰਕੇ ਛੱਡ ਦਿੰਦੇ, ਉਧਰ ਨੂੰ ਸਿੱਧਾ ਵਗ ਜਾਂਦਾ, ਵੀ ਕੋਈ ਮਨ ਡਰ ਨਾ ਆਉਂਦਾ ਤਾਂ ਇਹਨਾਂ ਦੇ ਹੈ ਨਹੀਂ, ਕੋਈ ਭੈ ਹੀ ਹੈ ਨਹੀਂ।
ਅੱਛਾ ਜੀ। ਹਾਂਜੀ ਬਾਈ।
ਜੋ ਡਰ ਹੈ ਨਹੀਂ ਫਿਰ ਤਾਂ ਹੀ ਉਹ ਧੌਣ ਚੱਕਦੇ ਆ।
ਹਾਂਜੀ ਬਾਈ।
ਜਦੋਂ ਇਹ ਕਈ ਇਹਨਾਂ ਦੇ ਕਈ ਘੋੜੇ ਤਾਂ ਡਰਦੇ ਹੀ ਪੈਰ ਹਲੇ ਪੈਰ ਮਾਰੀ ਜਾਂਦੇ, ਟੋਏ ਪੱਟੀ ਜਾਂਦੇ, ਵੀ ਮੂਹਰੇ ਕਬੂਤਰ ਉੱਡ ਗਿਆ ਤਾਂ ਡਰ ਜਾਂਦੇ, ਘੁੱਗੀ ਉੱਡ ਗਈ ਤਾਂ ਇਹਨਾਂ ਨੂੰ ਕੋਈ ਵਾਸਤਾ ਨਹੀਂ।
ਹਾਂਜੀ ਬਾਈ। ਹਾਂਜੀ। ਹਾਂਜੀ ਹਾਂਜੀ ਬਾਈ।
ਵੀ ਇਹ ਤਾਂ ਬਈ ਇਹਨਾਂ ਦੇ ਖਾਨਦਾਨ ਦੇ ਵਿੱਚ ਹੀ ਅਸਲ ਇਹ ਚੀਜ਼ ਹੈਗੀ ਆ।
ਹਾਂਜੀ। ਤੇ ਹਾਈਟ ਬਾਈ ਕਿੰਨੀ ਕਰ ਗਿਆ ਘੋੜਾ ਇਹ?
ਹਾਈਟ ਇਹਦੀ ਬਾਈ ਸਕੇਅਰ ਵਾਲੀ ਛਿਆਹਠ ਆ।
ਛਿਆਹਠ ਇੰਚ ਬਾਈ।
ਹਾਂ, ਪ੍ਰੋਪਰ ਇਹਦੀ ਵੀ ਸਾਰਾ ਇਹਦਾ ਜੋ ਡੀਐਨਏ ਵਗੈਰਾ ਪਾਸ ਰਜਿਸਟਰ ਸਾਰਾ।
ਠੀਕ ਹੈ ਬਾਈ। ਡੀ ਐਨ ਏ ਹੋਇਆ ਵਾ ਇਹਦਾ?
ਹਾਂ, ਡੀਐਨਏ ਹੋਇਆ ਬਾਈ
ਅੱਛਾ ਬਾਈ। ਨਾਗ ਦਾ ਵੀ ਪਹਿਲਾਂ ਹੋਇਆ ਹੋਇਆ ਸੀ ਡੀ ਐਨ ਏ ਜਾਂ ਇਹਦਾ ਹੋਇਆ ਵਾ ਮੰਨ ਲਓ?
ਉਹਦਾ ਤਾਂ ਮੇਰੇ ਇਹਦਾ ਹੋਇਆ ਵੀਰੇ ਬਾਈ ਲੱਖੇ ਨਹੀਂ ਕਰਾਇਆ ਉੱਥੇ।
ਠੀਕ ਹੈ ਬਾਈ।
ਹਾਂਜੀ ਹਾਂਜੀ, ਉਹਨਾਂ ਦੀ ਕਰਾਇਆ ਹੋਇਆ।
ਠੀਕ ਹੈ ਜੀ। ਠੀਕ ਹੈ ਬਾਈ। ਤੇ ਬਾਕੀ ਇੱਕ ਚੀਜ਼ ਹੋਰ, ਜਿਵੇਂ ਤੁਸੀਂ ਦੱਸਦੇ ਸੀ, ਆਪਾਂ ਸਵੇਰੇ ਗੱਲ ਕਰਦੇ ਸੀ ਵੀ ਆਮ ਘੋੜੇ ਆਪਾਂ ਦੇਖਦੇ ਹਾਂ ਬਾਈ, ਕਈ ਕਈ ਵਾਰ ਜਿਹੜੀ ਹਾਈਟ ਆ ਉਹ ਆਪਾਂ ਲੱਤਾਂ ਤੋਂ ਦੇਖਣ ਲੱਗ ਜਾਂਦੇ ਆ, ਪਰ ਜਿਹੜਾ ਇਹਦਾ ਉੱਪਰਲਾ ਬਾਡੀ ਦਾ ਢਾਂਚਾ, ਇਹਦੀ ਹਾਈਟ ਉਸ ਹਿੱਸੇ ਦੇ ਵਿੱਚ ਆ ਹਨਾ। ਛਾਤੀ ਛੁੱਤੀ ਜਿਹੜਾ ਚਗਾਠਾ ਬਹੁਤ ਜ਼ਿਆਦਾ ਚੌੜਾ ਬਾਈ ਉੱਪਰ ਨੂੰ, ਉਹੀ ਚੀਜ਼ ਗਾਹਾਂ ਮੰਨ ਲਓ ਘੋੜੀਆਂ ਦੀ ਬਰੀਡਿੰਗ ਜਿਹੜੀਆਂ ਇਹਦੀਆਂ ਬੱਚੀਆਂ ਆਉਂਦੀਆਂ ਨੇ, ਉਹ ਬਰੀਡਿੰਗ ਵਾਸਤੇ ਫਿਰ ਉਹ ਚੰਗਾ ਮੰਨੀਆਂ ਜਾਂਦੀਆਂ ਨੇ ਹਨਾ।
ਹਾਂਜੀ ਹਾਂਜੀ ਬਾਈ। ਹਾਂਜੀ ਬਾਈ, ਆਹ ਅੱਗੇ ਤੋਂ ਬਸ਼ੇਰੀਆਂ ਹੈਗੀਆਂ ਖੜੀਆਂ ਬਾਈ ਕੋਲੇ, ਲੱਖੇ ਕੋਲੇ ਵੀ, ਹੋਰ ਵੀ ਨੇ।
ਹਾਂਜੀ ਬਾਈ।
ਹੁਣ ਤੁਸੀਂ ਦੇਖੋ ਜੀ, ਲੱਤਾਂ 'ਚ ਤਾਂ ਕੋਈ ਬੱਚਾ ਨਹੀਂ ਪਲਦਾ।
ਹਾਂਜੀ ਬਾਈ।
ਆਪਾਂ ਕਹਿੰਦੇ ਲੱਤਾਂ ਟੰਗਾਂ ਥੱਲੇ ਬੱਚਾ ਪਲੂਗਾ, ਬੱਚਾ ਤਾਂ ਉੱਪਰ ਜਿਹੜਾ ਲੱਤਾਂ ਤੋਂ ਉੱਪਰ ਵਾਲੀ ਲਪੇਟ ਆ ਇਹਦੇ ਵਿੱਚ ਹੀ ਆਉਣਾ।
ਹਾਂਜੀ ਬਾਈ। ਹਾਂਜੀ ਬਾਈ।
ਹੁਣ ਤੁਸੀਂ ਆਪਾਂ ਘੋੜੀਆਂ ਦੇਖੀਆਂ ਆਪਣੇ ਕੋਲ ਖੜੀਆਂ, ਤੇ ਉਹ ਆਟੋਮੈਟਿਕ ਬੱਚਾ ਵੱਡਾ ਪੈਦਾ ਕਰਨਗੀਆਂ ਬਾਈ।
ਹਾਂਜੀ ਬਾਈ। ਹਾਂਜੀ ਹਾਂਜੀ ਬਾਈ।
ਤੇ ਉਹੀ ਗੱਲ ਹੈ ਘੋੜੇ ਨੇ ਹੁਣ ਜੇ ਲੱਤਾਂ ਹੀ ਵੱਡੀਆਂ, ਉਹ ਤਾਂ ਚੜ੍ਹਨ ਦੇ ਕੰਮ ਵੀ ਨਹੀਂ ਆਉਂਦਾ ਯਾਰ।
ਹਾਂਜੀ। ਠੀਕ ਹੈ ਬਾਈ।
ਸਹੀ ਮੈਂ ਤਾਂ ਜਿਹੜੇ ਤੰਗ ਹੈ ਘੋੜੇ ਦੇ, ਉਹਨੂੰ ਸਿਰ ਵਾਲੇ ਸਰਾਖਾਂ 'ਚ ਹੀ ਕੱਸਿਆ ਜਾਵੇ, ਉਹੀ ਸਹੀ।
ਠੀਕ ਹੈ ਬਾਈ।
ਆਪਾਂ ਤਾਂ ਮੰਨਦੇ ਵੀ ਉਹ ਘੋੜਾ ਉਹੀ ਘੋੜਾ ਅੱਗੇ ਬੱਚੇ ਪੇ ਚੰਗੇ ਪੈਦਾ ਕਰੂਗਾ।
ਠੀਕ ਹੈ ਬਾਈ।
ਹੁਣ ਜੇ ਘੋੜੇ ਦਾ ਤੰਗ ਲਾ ਕੇ ਤਾਂ ਦੂਜੇ ਪਾਸੇ ਮੋੜ ਮੋੜੀ ਬੰਨੀ ਜਾਣਾ ਉਹਦਾ ਫਿਰ।
ਹੂੰ।
ਹੁਣ ਤੁਸੀਂ ਮੁਕਤਸਰ ਤੋਂ ਕੋਈ ਵੀ ਤੰਗ ਲੈ ਲਿਓ ਜਿਹੜਾ ਚੰਗਾ ਵੱਡਾ ਹੋਊ, ਐਂਡ ਵਾਲੇ ਸਰਾਖਾਂ 'ਚ ਹੀ ਆਊ ਇਹਦੇ।
ਠੀਕ ਹੈ ਬਾਈ। ਠੀਕ ਹੈ ਜੀ।
ਇਹ ਨਹੀਂ ਵੀ ਉਹਨੂੰ ਧੂ ਕੇ ਖਿੱਚ ਕੇ ਨੇੜੇ ਹੋ ਜਾਊਗਾ, ਵੀ ਉਹ ਲਪੇਟ ਤਾਂ ਅੱਗੇ ਫਿਰ ਬੱਚਿਆਂ ਦਾ ਫੇਰ ਹੀ ਆਊਗਾ ਬਾਈ।
ਹਾਂਜੀ ਹਾਂਜੀ ਬਾਈ। ਹਾਂਜੀ ਬਾਈ।
ਵੀ ਨਾਲ ਨੂਲ ਬਿਲਕੁਲ ਜਮਾਂ ਪ੍ਰੋਪਰ ਸਿੱਧੇ ਸਾਰਾ ਕੁਛ ਹੀ ਉਹ ਸਾਰਾ ਉਹਦੇ ਵਿੱਚ ਅੱਗੇ ਫਿਰ ਬੱਚਿਆਂ ਦੀ ਵੀ ਉਵੇਂ ਸੈੱਟ ਹੋਣਾ।
ਹਾਂਜੀ ਬਾਈ। ਠੀਕ। ਹਾਂਜੀ। ਤੇ ਇੱਕ ਬਾਈ ਜਿਹੜਾ ਇਹਦਾ ਵਛੇਰਾ ਆਪਣੇ ਘਰੇ ਤਿਆਰ ਹੋ ਰਿਹਾ, ਉਹਦੇ ਬਾਰੇ ਦੱਸੀਏ ਆਪਾਂ ਥੋੜ੍ਹਾ ਜਿਹਾ ਭਰਾਵਾਂ ਨੂੰ। ਉਹਦਾ ਕੋਈ ਆਪਣਾ ਜਿਵੇਂ ਤੁਸੀਂ ਦੱਸਦੇ ਸੀ ਵੀ ਵਿਚਾਰ ਵੀ ਹੈਗਾ ਵੀ ਦੇ ਵੀ ਦੇਵਾਂਗੇ ਬੱਚਾ ਆਪਾਂ ਉਹ।
ਹਾਂ ਹਾਂ ਬਾਈ, ਉਹ ਵੀਰੇ ਆਪਣੀ ਆਪਦੀ ਘਰ ਦੀ ਘੋੜੀ ਦਾ, ਤੇ ਘੋੜੇ ਆਪਣੇ ਇਸੇ ਦੇ ਹੀ ਆ।
ਠੀਕ ਹੈ ਬਾਈ।
ਉਹ ਉਹ ਜਾਣੀ ਕਿ ਉਹਦੀ ਮਾਂ ਹੀ ਆਪਾਂ ਉੱਥੋਂ ਮਿਲਾ ਕੇ ਲਿਆਈ ਜਦੋਂ ਆਪਾਂ ਇਹਨੂੰ ਸੌਦਾ ਬਣਿਆ
ਹਾਂਜੀ। ਅੱਛਾ, ਉਦੋਂ ਇਹ ਇਸੇ ਦੇ ਬੱਚੇ ਦੀ ਮਾਂ ਨੂੰ ਮਿਲਾ ਕੇ ਲਿਆਏ ਸੀ ਉੱਥੋਂ।
ਇਸੇ ਬੱਚੇ ਦੀ ਮਾਂ ਨੂੰ। ਹਾਂਜੀ ਹਾਂਜੀ, ਤੇ ਮਾਂ ਉਹਦੀਆਂ ਭੈਣਾਂ ਆਪਣੇ ਕੋਲ ਖੜੀਆਂ, ਉਹ ਤੁਸੀਂ ਦੇਖੋਗੇ ਬਈ ਮੇਰੇ ਖਿਆਲ ਦੇ ਵਿੱਚ ਹੋਈਆਂ ਪਈਆਂ ਛਿਆਹਠ ਇੰਚ ਹੋਈ ਪਈ ਇੱਕ ਤਾਂ।
ਠੀਕ ਹੈ ਬਾਈ। ਹਾਂਜੀ ਬਾਈ। ਹਾਂ, ਦੋ ਭੈਣਾਂ ਹੋਰ ਖੜੀਆਂ ਉਹਦੀਆਂ।
ਹਾਂ ਖੜੀਆਂ ਵੀਰੇ, ਚੰਗਾ ਕੱਦ ਬਹੁਤ ਚੰਗਾ ਕੱਦ ਵਿੱਢ ਬਣਾ ਜੂ ਸਾਹਮਣੇ ਸਾਂ ਜਾਊ ਨਾ।
ਹਾਂਜੀ ਬਾਈ। ਹਾਂਜੀ ਬਾਈ।
ਤੇ ਖੜਨੀ ਖੁੜਨੀ ਉਹਦੀ ਵੀ ਇਹੀ ਆ।
ਹਾਂਜੀ ਹਾਂਜੀ ਬਾਈ।
ਖੜਨੀ ਤਾਂ ਜਿਹੜੀ ਤੁਹਾਨੂੰ ਬਲੱਡ 'ਚ ਹੀ ਆ, ਤਾਂ ਬਲੱਡ ਦੇ ਵਿੱਚ ਹੀ ਆਉਣਾ ਹੀ ਆਉਣਾ ਸਾਰਾ ਕੁਝ। ਹਾਂਜੀ ਹਾਂਜੀ।
ਹਾਂਜੀ ਹਾਂਜੀ ਬਾਈ। ਬਾਈ ਕਿੰਨੇ ਚਿਰ ਦਾ ਹੋ ਗਿਆ ਬੱਚਾ ਉਹ?
ਉਹ ਮੇਰੇ ਖਿਆਲ ਵਿੱਚ ਉਹਨੂੰ ਘੋੜੀ ਨੂੰ ਸੂਈ ਨੂੰ ਹੋ ਗਏ ਹੋਣਗੇ ਵੀਰੇ ਤਿੰਨ ਕੁ ਮਹੀਨੇ, ਤੇ ਗਿਆਰਾਂ ਮਹੀਨੇ ਤੇ ਪੂਰਾ ਤੋਂ ਸੂ ਪੈਂਦੀ ਆ ਉਹ।
ਠੀਕ ਹੈ ਬਾਈ।
ਤੇ ਬਸ ਪੰਦਰਾਂ ਕੁ ਮਹੀਨੇ ਦੇ ਲਗਭਗ, ਜੇ ਚਾਰ ਵੀ ਹੋ ਗਏ ਨਾ, ਹਾਂ ਚੌਦਾਂ ਪੰਦਰਾਂ ਮਹੀਨੇ ਇੰਨੇ ਕੁ ਹੋ ਗਏ।
ਠੀਕ ਹੈ।
ਹਾਂਜੀ,
ਉਹ ਵੀ ਹਾਈਟ ਸੋਹਣੀ ਕਰਦਾ ਹੁੰਦਾ ਬਾਈ, ਹਨਾ?
ਬਹੁਤ ਚੰਗੀ ਕਰੂ ਬਾਈ, ਬਹੁਤ ਵੱਡਾ ਬਣੂ, ਭੈਣਾਂ ਨੂੰ ਟੱਪੂਗਾ।
ਹਾਂ, ਤੇ ਇਸ ਵਾਰ ਹੁਣ ਕਿੰਨੀ ਕਰ ਗਿਆ ਬਾਈ ਹਾਈਟ ਉਹ?
ਮਿਣੀ ਆਪਾਂ ਹਾਈਟ ਤਾਂ ਨਹੀਂ ਮਿਣੀ ਮੇਰੇ ਖਿਆਲ ਚੋਂ ਸੱਠੋਂ ਬਾਹਰ ਹੀ ਹੋ ਬਾਈ, ਹੋਊਗਾ ਇਕਾਹਠ ਇੰਚ ਇਕਾਹਠ।
ਠੀਕ ਹੈ ਬਾਈ। ਹਾਂ, ਇੰਨਾ ਕੁ ਤਾਂ ਹੋਣਾ ਬਾਈ।
ਹਾਂਜੀ ਹਾਂਜੀ।
ਠੀਕ ਹੈ। ਉਹਦੀ ਮਾਂ ਬਾਈ?
ਉਹਦੀ ਮਾਂ ਨੀਲੀ ਸੀ ਬਾਈ, ਉਹ ਬਾਦਲ ਸਾਹਿਬ ਵਾਲੇ ਘੋੜੇ ਦੀ ਸੀ, ਜਿਹੜਾ ਉਹ ਨੀਲਾ ਘੋੜਾ ਸੀ ਉਹਨਾਂ ਕੋਲੇ, ਉਹਦੀ ਸੀ ਬਾਈ।
ਅੱਛਾ। ਠੀਕ ਹੈ ਬਾਈ। ਹਾਂਜੀ ਹਾਂਜੀ ਬਾਈ। ਹਾਂਜੀ।
ਇਹਨਾਂ ਦੀ ਮਾਂ ਵੀ ਉਹੀ ਆ ਬਸ, ਜਿਹੜੀ ਬਸ਼ੇਰੀਆਂ ਖੜੀਆਂ ਘਰੇ।
ਠੀਕ ਹੈ ਬਾਈ। ਹਾਂਜੀ ਹਾਂਜੀ ਬਾਈ। ਉਸ ਘੋੜੀ ਤੋਂ ਤੁਸੀਂ ਤਿੰਨ ਚਾਰ ਬੱਚੇ, ਇੱਕ ਬੱਚੀ ਤੁਸੀਂ ਕਹਿੰਦੇ ਹੋ ਸੇਲ ਵੀ ਕਰਤੀ ਸੀ ਪਹਿਲਾਂ, ਹਨਾ?
ਹਾਂਜੀ ਹਾਂਜੀ, ਬਸ਼ੇਰਾ ਕਰਿਆ ਬਾਈ।
ਬਸ਼ੇਰਾ।
ਹਾਂਜੀ ਹਾਂਜੀ।
ਠੀਕ ਹੈ ਬਾਈ। ਠੀਕ ਹੈ ਜੀ। ਤੇ ਉਹਦਾ ਮੰਨ ਲਓ ਤੁਹਾਡਾ ਵਿਚਾਰ ਹੈਗਾ ਜੇ ਕੋਈ ਭਰਾ?
ਹਾਂ ਬਾਈ, ਫਿਰ ਇੰਨੇ ਘੋੜੇ ਇੱਕ ਸਾਂਭਦੇ ਵੀ ਨਹੀਂ ਕਰਕੇ ਤਿਆਰ।
ਹਾਂਜੀ ਬਾਈ।
ਹਾਂਜੀ ਹਾਂਜੀ।
ਠੀਕ ਆ। ਉਹ ਤਾਂ ਮੇਰਾ ਖਿਆਲ ਆ ਬਾਈ ਨੀਲਾ ਹੋ ਜਾਣਾ, ਹਨਾ?
ਨੀਲਾ ਹਾਂ ਵੀਰੇ, ਹੁਣ ਡੈਪਲ ਗਰੇ ਹੋ ਜੂ ਬਸ ਅਗਲੇ ਸਾਲ ਡੇਢ ਸਾਲ ਚ ਉਹ ਡੈਪਲ ਜੇ ਬਣ ਜਾਣਗੇ ਢਾਲੇ ਜਿਹੇ ਉਹਦੇ।
ਹਾਂਜੀ ਬਾਈ। ਠੀਕ ਹੈ ਬਾਈ।
ਹਾਂਜੀ ਹਾਂਜੀ ਵੀਰੇ।
ਠੀਕ ਹੈ, ਠੀਕ ਹੈ ਜੀ। ਤੇ ਹੋਰ ਕੋਈ ਗੱਲਬਾਤ ਤੁਸੀਂ ਸਟੱਡ ਸਰਵਿਸ ਨੂੰ ਲੈ ਕੇ ਇਹਦੀ ਕੋਈ ਕਰਨੀ ਹੋਵੇ ਕੋਬਰੇ ਦਾ, ਜਾਂ ਤੁਹਾਨੂੰ ਕੋਈ ਲੱਗਦੀ ਹੋਵੇ ਭਰਾਵਾਂ ਨਾਲ ਕੋਈ ਗੱਲਬਾਤ ਸਾਂਝੀ ਕਰਨੀ ਚਾਹੁੰਦੇ ਹੋ ਘੋੜੇ ਨੂੰ ਲੈ ਕੇ, ਜਾਂ ਕੋਈ ਹੋਰ ਕੋਈ ਮੈਸੇਜ ਹੀ ਦੇਣਾ ਚਾਹੁੰਦੇ ਹੋ, ਹਨਾ?
ਮੈਸੇਜ ਦਾ ਵੀਰੇ ਯਾਰ ਆਪਣਾ ਜਿਹੜੀ ਇੱਕ ਛੋਟੀ ਜਿਹੀ ਗੱਲ ਹੀ ਇੱਕ ਤਾਂ ਵੀ ਜਿਹੜੀ ਇਨਬਰੀਡਿੰਗ ਤੋਂ ਥੋੜ੍ਹਾ ਜਿਹਾ ਬਚਿਆ ਜਾ ਸਕੇ, ਵੀ ਉਹ ਅੱਗੇ ਜਾ ਕੇ ਇਹਨਾਂ ਚੀਜ਼ਾਂ ਦਾ ਆਪਾਂ ਨੂੰ ਸਾਹਮਣਾ ਬਹੁਤ ਕਰਨਾ ਪਊ, ਹੁਣ ਤਾਂ ਨਹੀਂ।
ਹਾਂਜੀ ਬਾਈ। ਹਾਂਜੀ।
ਇੱਕ ਤਾਂ ਤੁਸੀਂ ਉਹੀ ਦੇਖ ਲਓ, ਘੋੜਿਆਂ ਦੀ ਉਮਰ ਹੀ ਘੱਟ ਗਈ ਬਈ,
ਹਾਂਜੀ ਬਾਈ।
ਵੀ ਅੱਗੇ ਤਾਂ ਵੀ ਮੰਨ ਲਓ ਚੌਵੀ ਪੱਚੀ ਸੂਏ ਵੀ ਘੋੜੀ ਦੇ ਕੇ ਆਇਆ ਹੁੰਦਾ ਵੀ ਅੱਗੇ ਵਿਕ ਜਾਂਦੀ ਸੀ, ਵੀ ਕੁਛ ਨਹੀਂ ਹੁੰਦਾ ਵੀ ਯਾਰ ਹੋਰ ਸੂਆ ਦੇਊਗੀ।
ਹਾਂਜੀ ਬਾਈ।
ਤੇ ਹੁਣ ਤਾਂ ਮੈਂ ਉਮਰ ਹੀ ਮੇਰੇ ਖਿਆਲ ਦੇ ਵਿੱਚ ਨੇੜੇ ਕਰ ਕਰ ਨੇੜੇ ਕਰ ਕਰ ਇਹਨੇ ਸੱਤ ਅੱਠ ਸਾਲ ਤੇ ਲਿਆਤੀ।
ਹਾਂਜੀ ਬਾਈ।
ਇਹ ਵੀ ਆਪਣਾ ਇਨਬਰੀਡਿੰਗ ਦੇ ਇੱਕ ਕਾਰਨ ਹੀ ਹੈ। ਵੀ ਅੱਗੇ ਤੁਸੀਂ ਦੇਖ ਲਿਓ ਜੋ ਜਿਹੜੇ ਹੋਰ ਨੇੜੇ ਹੋਈ ਜਾਂਦਾ ਕੰਮ ਆ, ਘੋੜੀਆਂ ਵਿੱਚੋਂ ਕੋਈ ਓਵਰ ਹੀ ਨਾ ਆਉਣੀ ਤੇ ਦੂਜੇ ਵੀ ਮਹੰਤ ਵਗੈਰਾ ਜੰਮਣੇ, ਇਹ ਇਹਨਾਂ ਦਾ ਸਿਸਟਮ ਅੱਗੇ ਆ ਇਹੀ ਆ ਜਾਣਾ ਨੇ ਇਹਨਾਂ ਦੇ ਕਾਰਨ ਹੀ ਵੀ ਥੋੜ੍ਹਾ ਜਿਹਾ ਜਿੰਨਾ ਹੋ ਸਕੇ ਜਿੱਥੋਂ ਤੱਕ ਪਤਾ ਲੱਗਦਾ ਥੋੜ੍ਹਾ ਦੂਰੋਂ ਕਰਿਆ ਜਾਵੇ ਕ੍ਰੋਸ, ਚੰਗਾ ਬਾਈ।
ਹਾਂਜੀ ਬਾਈ। ਹਾਂਜੀ ਬਾਈ। ਹਾਂਜੀ ਬਾਈ। ਹੂੰ ਹੂੰ। ਹਾਂਜੀ ਬਾਈ। ਆ ਕੇਰਾਂ ਬਾਈ ਜੰਮਦਾ ਬੱਚਾ ਤਾਂ ਆਪਾਂ ਨੂੰ ਨਹੀਂ ਪਤਾ ਲੱਗਦਾ, ਬਾਅਦ ਦੇ ਵਿੱਚ ਆ ਕੇ ਫਲਟ ਆਉਂਦੇ ਆ ਜਿਵੇਂ ਜਿਵੇਂ ਉਹਦੀ ਉਮਰ ਵੱਡੀ ਹੋਈ ਜਾਂਦੀ ਹੈ ਨਾ।
ਤੇ ਹਾਂ ਹਾਂ ਬਾਈ ਅੱਗੇ ਹਾਂ ਖੂਬਸੂਰਤੀ ਜ਼ਰੂਰ ਜ਼ਿਆਦਾ ਆ ਜੂਗੀ ਜੇ ਆਪਾਂ ਨੇੜੋਂ ਕਰਾਂਗੇ ਨਾ, ਪਰ ਉਹ ਲੰਮਾ ਟਾਈਮ ਨਹੀਂ ਆਉਂਦੀ।
ਹਾਂਜੀ ਬਾਈ। ਹਾਂਜੀ। ਖੂਬਸੂਰਤੀ ਵੀ ਆ ਜਾਂਦੀ ਹੈ। ਚਲੋ ਜਿੰਨਾ ਕੁ ਮੈਂ ਭਰਾਵਾਂ ਤੋਂ ਸੁਣਿਆ ਜੀ, ਕਈ ਵੀਰ ਕਹਿ ਦਿੰਦੇ ਆ ਵੀ ਹਾਈਟ ਹੀ ਇਨ ਬਰੀਡਿੰਗ ਦੇ ਵਿੱਚ ਆਉਂਦੀ ਆ।
ਹਾਈਟ ਤਾਂ ਹਾਂ ਬਾਈ, ਹਾਂਜੀ
ਤੇ ਬਾਈ ਐਡਮ ਤੇ ਨਾਗ ਦੀ ਮੰਨ ਲਓ ਜੇ ਆਪਾਂ ਹਾਈਟ ਦੀ ਗੱਲ ਕਰ ਲਈਏ, ਦੋਨਾਂ ਦਾ ਕਿੰਨਾ ਕੁ ਫਰਕ ਸੀ? ਦੋਨਾਂ ਘੋੜਿਆਂ ਦੀ ਹਾਈਟ ਕਿੰਨੀ ਕਿੰਨੀ ਕੁ ਸੀ?
ਹਾਈਟ ਦਾ ਸੀਗਾ ਬਈ ਨਾਗ ਨਾਲੋਂ ਐਟਮ ਦਾ ਦੋ ਢਾਈ ਇੰਚ ਦਾ ਫਰਕ, ਨਾਗ ਨਾਲੋਂ ਐਟਮ ਉੱਚਾ ਸੀ।
ਠੀਕ ਹੈ ਬਾਈ। ਠੀਕ ਹੈ ਬਾਈ।
ਹਾਂਜੀ, ਨਾਗ ਨਾਲੋਂ ਚੌੜਾ ਵੀ ਸੀ, ਨਾਗ ਥੋੜ੍ਹਾ ਪਤਲੇ ਪੰਚ ਸੀਗਾ, ਐਟਮ ਖੁੱਲ੍ਹਾ ਡੁੱਲਾ ਘੋੜਾ ਸੀ।
ਅੱਛਾ ਜੀ। ਹਾਂਜੀ ਬਾਈ। ਜਿਵੇਂ ਤੁਸੀਂ ਇਹਦਾ ਦੱਸਿਆ ਵੀ ਆਪਣਾ ਕੋਬਰੇ ਦੀ ਬਾਡੀ ਆ ਜਿਹੜੀ ਉਹ ਐਡਮ ਵਾਲੀ ਆ, ਹਨਾ?
ਹਾਂ ਹਾਂ ਐਟਮ ਵਾਲੀ, ਹਾਂਜੀ ਹਾਂਜੀ
ਠੀਕ ਹੈ। ਰੰਗ ਇਹਨੂੰ ਪਿਓ ਵਾਲਾ ਆ ਗਿਆ।
ਹਾਂਜੀ। ਰੰਗ ਪਿਓ ਵਾਲਾ ਆ ਗਿਆ ਜੀ, ਰੰਗ ਤਾਂ ਪਿਓ ਵਾਲਾ ਲਾ ਲਓ ਜੀ।
ਠੀਕ ਹੈ, ਠੀਕ ਹੈ ਜੀ ਬਾਈ। ਹਾਂਜੀ ਬਾਈ।
ਐਟਮ ਦੀ ਮਾਂ ਦਾ ਰੰਗ ਵੀ ਉਹ ਜੇ ਮਤਲਬ ਗਰਮੀ ਹੁੰਦੀ, ਗਰਮੀ ਦੇ ਵਿੱਚ ਤਾਂ ਇਹ ਥੋੜਾ ਇੱਕ ਲਾਲੀ ਜ਼ਿਆਦਾ ਦਿਖਾਉਣ ਲੱਗ ਜਾਂਦੇ ਆ।
ਹਾਂਜੀ ਬਾਈ। ਲਾਲੀ ਚ। ਹਾਂਜੀ ਬਾਈ।
ਜਦੋਂ ਠੰਡ ਚੜੀ ਜਾਊ, ਇਹ ਥੋੜਾ ਜਿਹਾ ਕਾਲਾਪਣ ਵੱਧਦਾ ਹੀ ਜਾਂਦਾ।
ਹਾਂਜੀ ਹਾਂਜੀ, ਉਸੇ ਰੰਗ ਨੂੰ ਹੀ ਤੇਲੀਆ ਕਮੈਤ ਕਿਹਾ ਜਾਂਦਾ ਹਨਾ।
ਤੇ ਉਸ ਰੰਗ ਨੂੰ ਤੇਲ ਇੱਕ ਮਿੰਟ ਕਹਿੰਦਾ।
ਸੀਜ਼ਨ ਦੇ ਹਿਸਾਬ ਨਾਲ ਇਹਨਾਂ ਦਾ ਰੰਗ ਦਾ ਫਰਕ ਪੈ ਜਾਂਦਾ।
ਹਾਂਜੀ ਹਾਂਜੀ ਹਾਂਜੀ। ਜਿਵੇਂ ਆਮ ਸਰੋਂ ਦੇ ਤੇਲ 'ਚ ਨਹੀਂ ਥੱਲੇ ਮੈਲ ਜੀ ਰਹਿ ਜਾਂਦੀ ਕਈ ਵਾਰੀ, ਉਹਦੇ ਵਿੱਚੋਂ ਭੱਖ ਜੀ ਮਾਰੂਗੀ, ਉਹ ਚੀਜ਼ਾਂ ਦੇ ਬੱਖਾਂ ਤੋਂ ਮਾਰੀ ਜਾਊ।
ਹਾਂਜੀ ਹਾਂਜੀ ਬਾਈ। ਠੀਕ ਹੈ ਬਾਈ।
ਇਹਨੂੰ ਤੁਸੀਂ ਧੁੱਪੇ ਖਲਿਆਰ ਦਿਓ ਤਾਂ ਐ ਲੱਗੂ ਜਿਵੇਂ ਇਹਦੇ ਵਿੱਚ ਢਾਲੇ ਜਿਹੇ ਡੈਪਲ ਗਰੇ ਇਹਦੇ ਵਿੱਚੋਂ ਨਿਕਲਦੇ ਹੁੰਦੇ ਲੀਲੇ ਚੋਂ, ਇਹ ਚੋਂ ਵੀ ਉਵੇਂ ਧਮਕਾਂ ਮਾਰਦੀਆਂ ਬਾਈ,
ਹਾਂਜੀ ਬਾਈ। ਹਾਂ, ਇਹਦੇ 'ਚ ਵੀ ਜੇ ਗੌਰ ਨਾਲ ਦੇਖੀਏ ਤਾਂ ਉਹ ਦੀਂਦੀਆਂ ਨੇ ਉਹ ਚੀਜ਼ਾਂ ਸਾਰੇ।
ਉਵੇਂ ਮਾਰਦੇ। ਹਾਂ ਹਾਂ ਬਾਈ, ਉਵੇਂ ਨਹੀਂ ਨੇ।
ਹਾਂਜੀ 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 ਬਾਈ। ਤੇ ਬਾਈ ਬਹੁਤ ਚੰਗਾ ਲੱਗਿਆ ਤੁਹਾਨੂੰ ਅੱਜ ਮਿਲ ਕੇ ਗੱਲਬਾਤ ਕਰਕੇ। ਪਹਿਲਾਂ ਵੀ ਦੇਖੋ ਆਪਾਂ ਵੈਸੇ ਮੇਲੇ ਮੰਡੀਆਂ ਤੇ ਦੋ ਚਾਰ ਵਾਰਾਂ ਇਕੱਠੇ ਹੋਏ ਆ, ਪਰ ਜਿਹੜਾ ਅੱਜ ਸਕੂਨ ਮਿਲਿਆ ਰੂਹ ਨੂੰ ਗੱਲਾਂ ਬਾਤਾਂ ਤੁਹਾਡੇ ਨਾਲ ਕਰਕੇ, ਸਾਰਾ ਜੋ ਤੁਸੀਂ ਪੁਰਾਣੇ ਤਜਰਬੇ ਸਾਂਝੇ ਕੀਤੇ ਆ ਬਾਈ, ਸਾਨੂੰ ਵੀ ਸਾਰੇ ਭਰਾਵਾਂ ਨੂੰ ਤੁਹਾਡੇ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ ਤੇ ਧੰਨਵਾਦ ਤਹਿ ਦਿਲੋਂ ਅਸੀਂ ਵੀ ਬਾਈ ਤੁਹਾਡਾ ਕਰਦੇ ਹਾਂ।
ਹਾਂਜੀ ਹਾਂਜੀ ਬਾਈ, ਜ਼ਰੂਰ ਬਾਈ, ਤੁਹਾਡਾ ਵੀ ਵੀਰੇ ਧੰਨਵਾਦ।
ਤੇ ਹਾਂਜੀ ਬਾਈ। ਸੋ ਦੋਸਤੋ, ਜਿਵੇਂ ਬਾਈ ਭਗਤ ਜੀ ਨੇ ਸਾਰੀ ਗੱਲਬਾਤ ਕੋਬਰੇ ਦੀ ਸਟੱਡ ਸਰਵਿਸ ਬਾਰੇ ਕਰਤੀ, ਸੱਠ ਹਜ਼ਾਰ ਰੁਪਈਆ ਇਹਦੀ ਮੀਟਿੰਗ ਫੀਸ ਰੱਖੀ ਗਈ ਆ। ਤੇ ਬਾਈ ਨੇ ਜਿਵੇਂ ਦੱਸਿਆ, ਆਪਾਂ ਬਾਕੀ ਫੋਟੋਆਂ ਦਾ ਵਿੱਚ ਲਾਈ ਦਿੱਤੀਆਂ, ਤੁਸੀਂ ਸਾਰੇ ਬੱਚੇ ਦੇਖ ਹੀ ਲੈਣੇ ਆ। ਤੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ, ਟਾਈਮ ਦੇ ਵਿੱਚ ਤੁਹਾਨੂੰ ਇਹਦੇ ਵਛੇਰੇ ਵਛੇਰੀਆਂ ਸ਼ੋਆਂ ਦੇ ਵਿੱਚ ਵੀ ਰਿੰਗਾਂ ਦੇ ਵਿੱਚ ਖੜੇ ਮਿਲਣਗੇ, ਕਿਉਂਕਿ ਘੋੜਾ ਆਪ ਵੀ ਚੰਗਾ ਬਹੁਤ ਆ। ਤੇ ਵੈਸੇ ਬਹੁਤਾ ਦੱਸਣ ਦੀ ਤਾਂ ਲੋੜ ਹੀ ਨਹੀਂ ਪੈਣੀ, ਭਰਾਵਾਂ ਨੇ ਸਾਰਾ ਕਮੈਂਟ ਕਰਕੇ ਦੱਸ ਹੀ ਦੇਣਾ ਘੋੜੇ ਦੇ ਬਾਰੇ ਜਿੰਨੀ ਵੀ ਗੱਲਬਾਤ ਆ। ਸੋ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ ਕਿਸੇ ਨਵੇਂ ਫਾਰਮ ਦੇ ਉੱਤੇ, ਉਦੋਂ ਤੱਕ ਲਈ ਜੁੜੇ ਰਹੋ penduzimidaar ਨਾਲ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।